ਜਿਸ ਬਰਤਾਨੀਆ ਨੇ ਭਾਰਤ ਅਤੇ ਪੰਜਾਬ ਦੀ ਧਰਤੀ ਤੇ ਲੰਮਾ ਸਮਾਂ ਰਾਜ ਕੀਤਾ, ਅੱਜ ਉਸੇ ਦੀ ਪਾਰਲੀਮੈਂਟ 'ਚ ਭਾਰਤ ਅਤੇ ਪੰਜਾਬ ਤੋਂ ਪਾਰਲੀਮੈਂਟ ਮੈਂਬਰ ਜਾਂਦੇ ਨੇ, ਆਪਣੀ ਗੱਲ ਰੱਖਦੇ ਨੇ, ਜੋ ਭਾਰਤ ਅਤੇ ਇੰਗਲੈਂਡ ਨਾਲ ਸੰਬੰਧਿਤ ਮਸਲੇ ਨੇ ਉਹਨਾਂ ਦੀ ਗੱਲ ਰੱਖਦੇ ਨੇ, ਪੰਜਾਬ ਨਾਲ ਸੰਬੰਧਿਤ ਮਸਲਿਆਂ ਦੀ ਗੱਲ ਹੁੰਦੀ ਹੈ। ਹੁਣੇ-ਹੁਣੇ ਬਹੁਤ ਹੀ ਯੰਗ ਔਰ ਪੱਗ ਬੰਨਣ ਵਾਲੇ ਇੱਕ ਸਿੱਖ ਪਹੁੰਚੇ ਨੇ ਬਰਤਾਨੀਆ ਦੀ ਪਾਰਲੀਮੈਂਟ 'ਚ, ਨਾਮ ਆ ਤਨਮਨਜੀਤ ਸਿੰਘ ਢੇਸੀ। ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹਨਾਂ ਦੀ ਸਟਰਗਲ ਰਹੀ ਔਰ ਕੀ ਕੀ ਉਹ ਅੱਗੇ ਕਰਨ ਜਾ ਰਹੇ ਨੇ। ਢੇਸੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਯਾਦਵਿੰਦਰ ਜੀ, ਤੁਹਾਡਾ ਤਾਂ A B P Sanjha ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਦਰਸ਼ਕਾਂ ਦੇ ਨਾਲ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ।
ਢੇਸੀ ਸਾਹਿਬ, ਸਭ ਤੋਂ ਪਹਿਲਾਂ ਹਰ ਬੰਦੇ ਦੇ ਮਨ 'ਚ ਇਹ ਸਵਾਲ ਹੁੰਦਾ ਗਾ ਕਿ ਜਿਹੜੀ ਇਹ ਸਟਰਗਲ ਆ ਗਈ, ਕਿਉਂਕਿ ਉੱਥੇ ਜਾਣਾ, ਉਸ ਧਰਤੀ ਦੇ ਉੱਤੇ ਜਾ ਕੇ ਇੱਕ ਸਪੇਸ ਤਿਆਰ ਕਰਨੀ, ਫਿਰ ਉੱਥੋਂ ਦਾ ਲੋਕ, ਉੱਥੋਂ ਦੇ ਲੋਕਾਂ ਦਾ ਮਨ ਜਿੱਤ ਲੈਣਾ।
ਜੀ ਜੀ ਇਹ ਦੇਖੋ, ਉੱਥੇ ਤਾਂ ਜੇ ਮੈਂ ਕਹਾਂ ਵੀ ਜਿਹੜੇ ਸਾਡੇ ਤੋਂ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਨੇ, ਇਹ ਉਹਨਾਂ ਦੀ ਸਖਤ ਮਿਹਨਤ ਸਦਕਾ ਹੀ ਆ ਕਿ ਹੁਣ ਸਾਡੇ ਵਰਗੇ ਹੁਣ ਉੱਥੇ ਜਾ ਕੇ ਉੱਥੇ ਸਕੂਲਾਂ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਪੜ੍ਹ ਲਿਖ ਗਏ। ਇਹ ਉਹਨਾਂ ਨੇ ਬਹੁਤ ਮਿਹਨਤ ਮੁਸ਼ੱਕਤ ਕੀਤੀ ਆ, ਲੰਬੇ ਲੰਬੇ ਘੰਟੇ ਆਪਣੇ ਫੈਕਟਰੀਆਂ 'ਚ, ਹੋਰ ਕੰਮਾਂ ਦੇ ਵਿੱਚ ਕਰ ਕੁਰ ਕੇ ਹੌਲੀ ਹੌਲੀ ਆਪਣੇ ਆਪੋ ਆਪਣੇ ਕਾਰੋਬਾਰ ਵੀ ਸਥਾਪਿਤ ਕੀਤੇ ਨੇ ਅਤੇ ਫਿਰ ਕਈ ਪੜ੍ਹ ਲਿਖ ਕੇ ਅਧਿਆਪਕ ਜਾਂ ਵਕੀਲ ਜਾਂ ਡਾਕਟਰ ਵਗੈਰਾ ਬਣ ਗਏ। ਹੁਣ ਉਹਨਾਂ ਹੁਣ ਜਿਹੜੀ ਅਗਲੀ ਪੀੜ੍ਹੀ ਆ, ਉਹ ਹੌਲੀ ਹੌਲੀ ਫਿਰ ਚਾਹੇ ਮੀਡੀਆ ਦੇ ਕਿੱਤੇ 'ਚ ਜਾਂ ਸਿਆਸਤ ਦੇ ਕਿੱਤੇ ਦੇ ਵਿੱਚ ਜਾਂ ਹੋਰ ਕਿੱਤਿਆਂ ਦੇ ਵਿੱਚ ਪੈ ਰਹੀ ਆ। ਪਰ ਯੂਕੇ ਦੇ ਵਿੱਚ ਅਸੀਂ ਕਈ ਦੇਸ਼ਾਂ ਤੋਂ ਤਾਂ ਅਸੀਂ ਪਿੱਛੇ ਸੀ, ਜਿਵੇਂ ਕਿ ਕੈਨੇਡਾ ਦੇ ਵੀ ਅਸੀਂ ਪਿੱਛੇ ਹਾਂ। ਹਾਲਾਂਕਿ ਯੂਕੇ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜੋ ਪੰਜਾਬੀ ਉੱਥੇ ਵਿਚਰ ਰਹੇ ਨੇ, ਪਰ ਮੈਨੂੰ ਇਹ ਬੇਹੱਦ ਖੁਸ਼ੀ ਹੋ ਰਹੀ ਹੈ ਇਹ ਦੱਸਣ ਵੀ ਐਤਕੀ ਆਪਣੇ ਚਾਰ ਪੰਜਾਬੀ ਜੋ ਉੱਥੇ ਐਮ ਪੀ ਚੁਣੇ ਗਏ ਨੇ, ਉਹ ਚਾਰੇ ਲੇਬਰ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਅਤੇ ਮੈਂ ਆਸ ਕਰਦਾ ਕਿ ਅਗਾਂਹ ਤੋਂ ਵੀ ਆਪਣੇ ਹੋਰਨਾਂ ਨੂੰ ਵੀ ਪ੍ਰੇਰਨਾ ਮਿਲੇ ਤਾਂ ਕਿ ਹੋਰ ਪੰਜਾਬੀ ਜੋ ਯੂਕੇ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਣ।
ਕੰਜ਼ਰਵੇਟਿਵ ਪੋਲਿਟਿਕਸ ਦੇ ਨਾਲ ਵੀ ਜੁੜਦੇ ਨੇ ਜਾ ਕੇ ਸਾਰੇ ਦੇਸ਼ਾਂ 'ਚ ਅਸੀਂ ਦੇਖਦੇ ਹਾਂ, ਚਾਹੇ ਉਹ ਹੋਰ ਦੇਸ਼ ਨੇ ਚਾਹੇ ਤੁਹਾਡਾ ਦੇਸ਼ ਹੈਗਾ। ਤੁਹਾਨੂੰ ਲੱਗਦਾ ਨਹੀਂ ਜਿਹੜਾ ਬੰਦਾ ਸਟਰਗਲ ਕਰਦਾ ਜਾਂਦਾ, ਕਿਉਂਕਿ ਕੰਜ਼ਰਵੇਟਿਵ ਪੋਲਿਟਿਕਸ ਆ ਜਿਹੜੀ ਰਾਈਟ ਵਿੰਗ ਦੀ ਪੋਲਿਟਿਕਸ ਆ, ਉਹ ਜਿਹੜੀ ਲਿਬਰਲ ਪੋਲਿਟਿਕਸ ਆ, ਉਹ ਜ਼ਮੀਨ ਅਸਮਾਨ ਦਾ ਫਰਕ ਹੈਗਾ।
ਜੀ ਜੀ
ਲਿਬਰਲ ਪੋਲਿਟਿਕਸ ਉਹਨਾਂ ਲੋਕਾਂ ਦੀ ਗੱਲ ਕਰਦੇ ਜਿਹੜੇ ਦੱਬੇ ਕੁਚਲੇ ਲੋਕ ਨੇ, ਜਿਹੜੇ ਆਮ ਲੋਕ ਨੇ।
ਜੀ ਜੀ
ਤਾਂ ਜਦੋਂ ਕੰਜ਼ਰਵੇਟਿਵ ਪੋਲਿਟਿਕਸ ਦੇ ਨਾਲ ਜਾ ਕੇ ਉਹ ਜੁੜਦੇ ਨੇ, ਜਿਹੜੇ ਇੱਥੋਂ ਲੋਕ ਗਏ ਹੁੰਦੇ ਨੇ, ਤੁਹਾਨੂੰ ਕੀ ਲੱਗਦਾ ਗਾ?
ਜੀ
ਤੁਹਾਨੂੰ ਇੱਕ ਜਦੋਂ ਤੁਸੀਂ ਅੱਜ ਲੇਬਰ ਪਾਰਟੀ ਦੇ ਨਾਲ ਖੜੇ ਵੀ ਹੋਵੋਗੇ, ਤੁਹਾਨੂੰ ਲੱਗਦਾ ਨਹੀਂ ਇਹ ਤਰਾਸਦੀ ਹੈਗੀ ਉਹਨਾਂ ਦੀ ਕਿ ਉਸ ਪੋਲਿਟਿਕਸ ਦੇ ਨਾਲ ਜੁੜਨਾ ਜਿਹੜੀ ਪੋਲਿਟਿਕਸ ਉਹਨਾਂ ਦੇ ਖਿਲਾਫ ਗੱਲ ਕਰਦੀ ਰਹੀ ਹੈ ਜਦੋਂ ਉਹ ਸਟੈਬਲਿਸ਼ ਹੁੰਦੇ ਸੀ?
ਜੀ ਬਿਲਕੁਲ। ਦੇਖੋ, ਸਾਡੇ ਜਿਹੜੇ ਨਾਨਾ ਜੀ ਸਨ, ਉਹ ਵੀ ਇੱਕ ਅਧਿਆਪਕ ਸੀ ਅਤੇ ਉਹ ਵੀ ਸਮਾਜਵਾਦੀ ਜੋ ਸੋਚ ਵੀ ਭਾਈਚਾਰਿਆਂ ਨੂੰ ਜਿਹੜੀ ਬਰਾਬਰਤਾ ਆ, ਜੋ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ। ਔਰ ਇਹ ਜਿਹੜੇ ਲਿਬਰਲ ਜੋ ਖੱਬੇ ਪੱਖੀ ਜੋ ਕਹਿ ਲਓ ਵੀ ਜਿਹੜੀ ਉਹ ਸੋਚ ਸੀ, ਜੋ ਹੁਣ ਲੇਬਰ ਪਾਰਟੀ ਆ, ਉਹਨਾਂ ਦੀ ਸੋਚ ਇਹ ਸੀ ਵੀ ਹਰ ਇੱਕ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਮਿਲੇ। ਅਤੇ ਇਸੀ ਬਦੌਲਤ ਸੀ ਕਿ ਸਾਡੇ ਨਾਨਾ ਜੀ ਨੇ ਵੀ ਇਹ ਗੱਲ ਦੀ ਜ਼ਿਕਰ ਕੀਤਾ ਸੀ ਕਿ ਸਾਡੇ ਚਾਹੇ ਉਹ ਮਾਤਾ ਪਿਤਾ ਸਨ, ਕਿ ਉਹਨਾਂ ਨੇ ਇਹੀ ਗੱਲ ਆਖੀ ਕਿ ਜੇ ਜਦੋਂ ਸਾਨੂੰ ਲੋੜ ਸੀ ਕਿਸੇ ਦੀ, ਉਦੋਂ ਸਾਡੀ ਬਾਂਹ ਲੇਬਰ ਪਾਰਟੀ ਨੇ ਫੜੀ ਸੀ, ਅਤੇ ਹੁਣ ਕਿਉਂਕਿ ਹੁਣ ਸਾਡੇ ਜੇਬਾਂ 'ਚ ਚਾਰ ਪੈਸੇ ਆ ਗਏ ਆ, ਇਹਦਾ ਮਤਲਬ ਇਹ ਨਹੀਂ ਗਾ ਵੀ ਹੁਣ ਆਪਾਂ ਉਹਨਾਂ ਨੂੰ ਭੁੱਲ ਜਾਈਏ।
ਪਰ ਇਹ ਕਿਉਂ ਹੁੰਦਾ ਗਾ ਜਦੋਂ ਇੱਕ ਵੱਡਾ ਹਿੱਸਾ ਪੰਜਾਬੀਆਂ ਦਾ ਕੰਜ਼ਰਵੇਟਿਵਸ ਦੇ ਨਾਲ ਚਲਾ ਜਾਂਦਾ? ਕਿਉਂਕਿ ਕੰਜ਼ਰਵੇਟਿਵ ਤੇ ਰਾਈਟ ਮਾਰਦੇ ਰਹੇ ਨੇ, ਹੱਕ ਲੈਣ ਦੀ ਗੱਲ ਜਦੋਂ ਕਰਦੀ ਸੀ ਲੇਬਰ ਕਲਾਸ ਤਾਂ ਦਿੰਦੇ ਨਹੀਂ ਰਹੇ ਸੀ, ਹਿਸਟਰੀ ਹੈਗੀ ਇਹ।
ਜੀ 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 ਦੇਖੋ, ਜਿੱਥੇ ਤੱਕ ਲੇਬਰ ਦਾ ਜੇ ਆਪਾਂ ਪੁਰਾਣਾ ਇਤਿਹਾਸ ਵੀ ਉਹ ਉਹਨੂੰ ਵੀ ਆਪਾਂ ਪੜਤੋਲੀਏ ਤਾਂ ਆਪਾਂ ਨੂੰ ਪਤਾ ਲੱਗਦਾ ਆ ਕਿ ਜਦੋਂ ਵੀ ਕਿਸੇ ਦੱਬੇ ਕੁਚਲਾਂ ਦੀ ਆਵਾਜ਼, ਚਾਹੇ ਉਹ ਸਾਊਥ ਅਫਰੀਕਾ ਦੇ ਵਿੱਚ ਸੀ, ਸਾਊਥ ਅਫਰੀਕਾ ਦੇ ਵਿੱਚ ਜੇ ਆਪਾਂ ਦੇਖੀਏ ਵੀ ਉਦੋਂ ਦੀ ਕੰਜ਼ਰਵੇਟਿਵ ਪਾਰਟੀ ਜੋ ਸੀ ਉਹ ਗੱਲ ਆਖ ਰਹੀ ਸੀ ਕਿ ਨੈਲਸਨ ਮੰਡੇਲਾ ਅੱਤਵਾਦੀ ਆ। ਨੈਲਸਨ ਮੰਡੇਲਾ ਉਹ ਨਾਲੇ ਜਿਹੜਾ ਵਪਾਰ ਦੇ ਵਿੱਚ ਰੁੱਝੇ ਹੋਏ ਸਨ ਕਿ ਅਸੀਂ ਜੋ ਉੱਥੇ ਦੀ ਜਿਹੜੀ ਅਪਾਰਟਾਈਟ ਜਿਹੜੀ ਗਵਰਨਮੈਂਟ ਸੀ ਸਾਊਥ ਅਫਰੀਕਾ ਦੀ, ਤਾਂ ਲੇਬਰ ਵਾਲੇ ਸੀ ਉਦੋਂ ਉਹਨਾਂ ਦੇ ਹੱਕਾਂ ਲਈ ਜੂਝਣ ਲਈ ਕਿ ਨਹੀਂ, ਸਾਨੂੰ ਜਿਹੜੇ ਕਾਲੇ ਸਾਊਥ ਅਫਰੀਕਨ ਨੇ ਉਹਨਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਆ, ਨੈਲ ਨੈਲਸਨ ਮੰਡੇਲਾ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਸੋ ਇਹ ਸਮੇਂ-ਸਮੇਂ 'ਤੇ ਜੋ ਲੈਫਟ 'ਤੇ ਜਿਹੜੇ ਸਨ ਉਹ ਸਹੀ ਸਾਬਤ ਹੋਏ ਨੇ, ਅਤੇ ਇਸ ਦੀ ਬਦੌਲਤ ਹੀ ਮੈਂ ਸਮਝਦਾ ਹਾਂ ਕਿ ਜੇ ਹੁਣ ਮੇਰੇ ਵਰਗੇ ਵੀ ਅਸੀਂ ਸਿਧਾਂਤਕ ਤੌਰ 'ਤੇ ਉਸ ਸਿਆਸਤ ਨਾਲ ਜੁੜੇ ਹੋਏ ਹਾਂ, ਕਿਉਂਕਿ ਸਾਨੂੰ ਜੋ ਬਣਦਾ ਮਾਣ ਸਨਮਾਨ ਆ ਉਹ ਵੀ ਦਿੱਤਾ ਜਾਂਦਾ ਆ। ਹੁਣ ਜੇ ਆਪਾਂ ਗੱਲ ਕਰੀਏ ਕਿ ਕੰਜ਼ਰਵੇਟਿਵ ਪਾਰਟੀ ਦੇ ਨਾਲ ਕਈ ਚਲੋ ਲੋਕ ਜੁੜੇ ਹੋਣਗੇ, ਪਰ ਜੇ ਆਪਾਂ ਦੇਖੀਏ ਕਿ ਚਾਰੇ ਪੰਜਾਬੀ ਐਮ ਪੀ ਕਿਸ ਪਾਰਟੀ ਦੇ ਨੇ, ਉਹ ਲੇਬਰ ਪਾਰਟੀ ਦੇ ਨਾਲ ਦੇ। ਅਤੇ ਪਹਿਲਾਂ ਵੀ ਜੋ ਪਹਿਲੇ ਚਾਹੇ ਪੰਜਾਬੀ ਸੀ, ਪਹਿਲੇ ਸਿੱਖ ਵੀ ਸੀ, ਉਹ ਵੀ ਲੇਬਰ ਪਾਰਟੀ ਦੇ ਨਾਲ ਹੀ ਸੰਬੰਧ ਰੱਖਦੇ ਸਨ। ਜ਼ਿਆਦਾਤਰ ਜਿਹੜੇ ਘੱਟ ਗਿਣਤੀ ਐਮ ਪੀ ਹੁਣ ਵੀ ਨੇ ਅਤੇ ਪਹਿਲਾਂ ਵੀ ਸੀ, ਉਹ ਵੀ ਲੇਬਰ ਪਾਰਟੀ ਦੇ ਨਾਲ ਸੀ। ਸੋ ਹੌਲੀ ਹੌਲੀ ਇਹ ਆਪਾਂ ਨੂੰ ਸਮਝਣ 'ਚ ਗੱਲ ਆ ਜਾਂਦੀ ਆ ਕਿ ਜਿਹੜੇ ਕੰਜ਼ਰਵੇਟਿਵ ਪਾਰਟੀ ਜਾਂ ਹੋਰ ਆ, ਉਹ ਲੇਬਰ ਪਾਰਟੀ ਨੂੰ ਦੇਖ ਕੇ ਉਹਨਾਂ ਨੂੰ ਰੀਸੋ ਰੀਸੀ ਕਰਨਾ ਪੈਂਦਾ ਆ ਕਿ ਜੇ, ਪਰ ਉਹ ਦਿਲੋਂ ਜਿਹੜੀ ਇੱਕ ਕਿਸਮ ਦੀ ਜਿਹੜੀ ਸਿਧਾਂਤਕ ਤੌਰ 'ਤੇ ਹੁੰਦਾ ਆ, ਉਹ ਲੇਬਰ ਪੱਖੀ ਜਿਹੜੇ ਵਿਅਕਤੀ ਨੇ ਉਹੀ ਕਰ ਕਰਦੇ ਨੇ।
ਇੱਕ ਬੜਾ ਅਹਿਮ ਮਸਲਾ ਜਿਹੜਾ ਚੁਰਾਸੀ ਦਾ ਮਸਲਾ ਹੈਗਾ, ਪਿਛਲੇ ਦਿਨਾਂ ਦੇ ਅੰਦਰ ਬਹੁਤ ਇਹ ਮਸਲਾ ਉੱਠਿਆ ਹੈਗਾ ਕਿ ਪਾਰਲੀਮੈਂਟ, ਇੰਡੀਅਨ ਪਾਰਲੀਮੈਂਟ ਦੇ ਅੰਦਰ ਵੀ ਕਿਹਾ ਗਿਆ, ਬਹੁਤ ਸਾਰੇ ਲੀਡਰਾਂ ਨੇ ਵੀ ਮੰਗ ਕੀਤੀ, ਅਕਾਲੀ ਦਲ ਨੇ ਕਿਹਾ ਕਿ ਜਲਦੀ ਤੋਂ ਜਲਦੀ ਜਿਹੜੀਆਂ ਸਾਰੀਆਂ ਫਾਈਲਾਂ ਡਿਸਕਲੋਜ਼ ਹੋਣੀਆਂ ਚਾਹੀਦੀਆਂ ਨੇਗੀਆਂ।
ਜੀ
ਚੁਰਾਸੀ ਦੇ ਅੰਦਰ ਬਰਤਾਨੀਆ ਨੇ ਮਦਦ ਕੀਤੀ ਸੀ ਇੰਡੀਅਨ ਗਵਰਨਮੈਂਟ ਦੀ, ਤਾਂ ਤੁਸੀਂ ਕੀ ਸੋਚਦੇ ਹੋਗੇ?
ਜੀ ਦੇਖੋ, ਮੈਂ ਤਾਂ ਪਿਛਲੇ ਤਿੰਨ ਸਾਲਾਂ ਤੋਂ ਜਦੋਂ ਤੋਂ ਸਾਨੂੰ ਇਹ ਪਤਾ ਲੱਗਾ, ਕਿਉਂਕਿ ਉੱਥੇ ਤੀਹ ਸਾਲਾਂ ਦੇ ਬਾਅਦ ਇੱਕ ਜੋ ਰੂਲ ਹੁੰਦਾ ਆ ਕਿ ਉਹ ਫਿਰ ਜਿੰਨੇ ਵੀ ਦਸਤਾਵੇਜ਼ ਹੁੰਦੇ ਨੇ, ਜੋ ਸਰਕਾਰੀ ਹੁੰਦੇ ਨੇ, ਜੋ ਕੰਫੀਡੈਂਸ਼ੀਅਲ ਹੁੰਦੇ ਨੇ, ਉਹ ਉਹ ਤੱਥ ਜਿਹੜੇ ਹੁੰਦੇ ਆ ਉਹ ਸਾਹਮਣੇ ਲਿਆਂਦੇ ਜਾਂਦੇ ਨੇ।
ਡਿਸਕਲੋਜ਼।
ਅਤੇ ਮੈਂ ਦਾਦ ਦੇਣਾ ਚਾਹੂੰਗਾ ਉਹਨਾਂ ਖੋਜੀ ਪੱਤਰਕਾਰਾਂ ਨੂੰ ਵੀ, ਜਿਵੇਂ ਕਿ ਫਿਲ ਮਿਲਰ ਉੱਥੇ ਦੇ ਨੇ, ਅਤੇ ਹੋਰ ਜਿਹੜੇ ਕਈ ਪੰਜਾਬੀ ਅਤੇ ਸਿੱਖ ਸੰਸਥਾਵਾਂ ਵੀ ਨੇ, ਇਹਨਾਂ ਦੇ ਵਿੱਚ ਜੋ ਟੋਮ ਵਾਟਸਨ ਐਮ ਪੀ ਜੋ ਕਿ ਲੇਬਰ ਪਾਰਟੀ ਦੇ ਨੇ, ਉਹਨਾਂ ਨੇ ਵੀ ਬਹੁਤ ਵਧੀਆ ਰੋਲ ਨਿਭਾਇਆ ਅਤੇ ਉਹਨਾਂ ਨੇ ਲੋਕਾਂ ਦੇ ਸਾਹਮਣੇ ਗੱਲਾਂ ਲੈ ਕੇ ਆਂਦੀਆਂ। ਉਹਨਾਂ ਹਜ਼ਾਰਾਂ ਫਾਈਲਾਂ ਦੇ ਵਿੱਚ ਦੱਬੀਆਂ ਹੋਈਆਂ ਉਹ ਜਿਹੜੀਆਂ ਉਹ ਕਾਗਜ਼ ਵੀ ਕੱਢੇ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗਾ ਵੀ ਜਦੋਂ ਉਸ ਸਮੇਂ ਦੀ ਜਿਹੜੀ ਕੰਜ਼ਰਵੇਟਿਵ ਪਾਰਟੀ ਦੀ ਮਾਰਗਰੇਟ ਥੈਚਰ ਦੀ ਸਰਕਾਰ ਸੀ, ਕਿ ਉਹਨਾਂ ਦੀ ਵੀ ਜਿਹੜਾ ਕੁਛ ਹੱਦ ਤੱਕ ਉਹਨਾਂ ਦੀ ਵੀ ਕੋਈ ਨਾ ਕੋਈ ਜੋ ਰੋਲ ਸੀ। ਸੋ ਹੁਣ ਅਸੀਂ ਉਦੋਂ ਤੋਂ ਅਸੀਂ ਇਹ ਇਹ ਮੰਗ ਉਠਾਉਣੀ ਸ਼ੁਰੂ ਕਰ ਦਿੱਤੀ ਕਿ ਇਹ ਬਕਾਇਦਾ ਇਸ 'ਤੇ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਆ।
ਕਿਉਂ ਨਹੀਂ ਕਿਉਂ ਨਹੀਂ ਹੋ ਰਹੀ? ਜੇ ਤੁਸੀਂ ਉਦੋਂ ਤੋਂ ਮੰਗ ਕਰ ਰਹੇ ਹੋ, ਕਿਉਂ ਨਹੀਂ ਹੋ ਰਹੀ?
ਇਹ ਹੋ ਇਸ ਕਰਕੇ ਨਹੀਂ ਰਹੀ ਕਿਉਂਕਿ ਜੋ ਇਹ ਬੜੀ ਤਰਾਸਦੀ ਵੀ ਹੈ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਜਿਹੜਾ ਹੁਣ ਉਦੋਂ ਪਹਿਲਾਂ ਡੇਵਿਡ ਕੈਮਰਨ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਵੀ ਇੱਕ ਛੋਟੀ ਜਿਹੀ ਇਨਕੁਆਇਰੀ ਬਿਠਾਤੀ, ਇੱਕ ਪੋਚਾ ਜਿਹਾ ਫੇਰ ਦਿੱਤਾ, ਕਿਉਂਕਿ ਉਹਨਾਂ ਕਈਆਂ ਦੇ ਲਈ ਜੋ ਹੀਰੋ ਹੈ ਉਹ ਮਾਰਗਰੇਟ ਥੈਚਰ ਹੀ ਹੈ। ਤਾਂ ਇਸ ਕਰਕੇ ਹੁਣ ਮੈਂ ਇਹ ਨਹੀਂ ਕਹਿ ਰਿਹਾ ਵੀ ਹੁਣ ਜੋ ਮੌਜੂਦਾ ਸਰਕਾਰ ਹੈ ਟਰੇਜ਼ਾ ਮੇ ਦੀ, ਉਹ ਵੀ ਕੰਜ਼ਰਵੇਟਿਵ ਜੋ ਗੱਠਜੋੜ ਹੈ ਇਸ ਵੇਲੇ ਕਿਸੇ ਇੱਕ ਨੂੰ ਸਪਸ਼ਟ ਬਹੁਮਤ ਨਹੀਂ ਮਿਲੀ, ਵੀ ਉਹ ਵੀ ਆਪਣੀ ਲੱਤਾਂ ਘਸੀਟ ਰਹੇ ਨੇ। ਜੋ ਪਹਿਲਾਂ ਡੇਵਿਡ ਕੈਮਰਨ ਸੀ ਉਹ ਵੀ ਘਸੀਟ ਰਹੇ ਸਨ। ਅਤੇ ਇਹ ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨਾਂ ਦੀ ਸਰਕਾਰ ਜ਼ਿੰਮੇਵਾਰ ਹੈ, ਪਰ ਉਹ
ਇਹ ਕੀ ਤੁਹਾਨੂੰ ਲੱਗਦਾ ਕੀ ਹੈਗਾ ਕਿ ਕਿਉਂ ਨਹੀਂ ਕਰਦੇ ਜਨਤਕ? ਗੈਰ ਇਮਾਨਦਾਰੀ ਹੈ ਕੀ ਕਿਹੜੀ?
ਜਾਂ ਜੀ ਬਿਲਕੁਲ ਦੇਖੋ, ਉਹਨਾਂ ਨੂੰ ਇਹ ਚਾਹੀਦਾ ਆ ਕਿ ਉਹ ਜੇ ਆਪਾਂ ਲੋਕਾਂ ਨੂੰ ਜੋ ਸੱਚਾਈ ਪਹੁੰਚਾਉਣੀ ਹੈ, ਜਿਹੜਾ ਇਨਸਾਫ ਦਿਵਾਉਣਾ ਆ, ਉਹ ਤਦ ਹੀ ਹੋ ਸਕਦਾ ਆ ਕਿ ਜੇ ਦਸਤਾਵੇਜ਼ ਸਾਰੇ ਸਾਹਮਣੇ ਆਉਣ, ਇੰਡੀਪੈਂਡੈਂਟ ਇਨਕੁਆਇਰੀ ਹੋਵੇ। ਜਿੱਦਾਂ ਕਈ ਜਿਹੜੇ ਪ੍ਰਮੁੱਖ ਮਸਲੇ ਹੁੰਦੇ ਨੇ ਉਹਨਾਂ 'ਤੇ ਇੰਡੀਪੈਂਡੈਂਟ ਇਨਕੁਆਇਰੀ ਹੀ ਸਾਡੇ ਦੇਸ਼ ਦੇ ਵਿੱਚ ਕੀਤੀ ਜਾਂਦੀ ਹੈ।
ਤੁਹਾਨੂੰ ਨਿੱਜੀ ਤੌਰ ਤੇ ਕੀ ਲੱਗਦਾ, ਤੁਹਾਨੂੰ ਲੱਗਦਾ ਕਿ ਬ੍ਰਿਟਨ ਦੀ ਸਰਕਾਰ ਸੀ ਜਿਹੜੀ ਉਹ ਜਿਹੜੀ ਉਹਨੂੰ ਮਾਫੀ ਜਨਤਕ ਤੌਰ ਤੇ ਮੰਗਣੀ ਚਾਹੀਦੀ ਹੈ ਇਸ ਮਸਲੇ ਦੇ ਉੱਤੇ?
ਅਤੇ ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਜਦ ਤੱਕ ਆਪਾਂ ਇਨਕੁਆਇਰੀ ਨਹੀਂ ਕਰਦੇ ਪੂਰੇ ਦਸਤਾਵੇਜ਼, ਕਿਉਂਕਿ ਹਰ ਜਿਹੜੇ ਬਹੁਤ ਸਾਰੀਆਂ ਜਿਹੜੀਆਂ ਫਾਈਲਾਂ ਨੇ ਉਹ ਸਰਕਾਰ ਨੇ ਆਪਣੇ ਤੱਕ ਸੀਮਿਤ ਰੱਖ ਲਈਆਂ ਨੇ। ਉਹ ਬਹਾਨਾ ਬਣਾ ਰਹੇ ਨੇ ਕਿ ਨੈਸ਼ਨਲ ਸਿਕਿਉਰਿਟੀ ਦਾ ਜਾਂ ਹੋਰ ਆ, ਪਰ ਹੁਣ ਤੇਤੀ ਸਾਲਾਂ ਤੋਂ ਬਾਅਦ ਹੁਣ ਕਿਹੜੀ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਖੜ੍ਹਾ ਹੋ ਗਿਆ? ਉਹ ਤਾਂ ਜਿਹੜੇ ਹੁਣ ਤਾਂ ਮਾਰਗਰੇਟ ਥੈਚਰ ਵੀ ਨਹੀਂ ਰਹੀ, ਹੁਣ ਜਿਹੜੇ ਬਹੁਤ ਜਿਹੜੇ ਮੰਤਰੀ ਸਨ ਉਸ ਦੇ ਇਰਦ ਗਿਰਦ ਉਹ ਵੀ ਨਹੀਂ ਰਹੇ। ਸੋ ਹੁਣ ਜੋ ਪਰ ਇਹ ਜ਼ਰੂਰੀ ਆ ਕਿ ਸੱਚਾਈ ਸਾਹਮਣੇ ਆਵੇ ਅਤੇ ਸਰਕਾਰ ਦੇਖੋ ਜੇ ਉਹ ਆਪਣੇ ਸਾਬਕਾ ਹੀਰੋਇਨ ਨੂੰ ਬਚਾਉਣ ਦੇ ਲਈ ਇਹ ਕੋਸ਼ਿਸ਼ ਕਰੂਗੀ ਵੀ ਅਸੀਂ ਹੌਲੀ ਹੌਲੀ ਵੀ ਇਹਨੂੰ ਹੌਲੀ ਹੌਲੀ ਘਸੀਟੀ ਜਾਣਾ ਘਸੀਟੀ ਜਾਣਾ, ਇਨਕੁਆਇਰੀ ਤਾਂ ਅਸੀਂ ਕਰਾ ਕੇ ਹੀ ਬੈਠੋਗੇ, ਪਰ ਜੇ ਇਹ ਹੁਣ ਜਿਹੜੇ ਤੁਹਾਡੇ ਦਰਸ਼ਕ ਨੇ ਉਹ ਵੀ ਇਸ ਗੱਲ ਤੋਂ ਨਾਪ ਸਕਦੇ ਨੇ ਕਿ ਜੇ ਇਨਕੁਆਇਰੀ ਦੇਰੀ ਦੇ ਨਾਲ ਹੋਈ, ਉਹ ਇੱਕ ਕਿਸਮ ਦਾ ਜਿੱਦਾਂ ਕਹਾਵਤ ਹੁੰਦੀ ਆ ਕਿ justice delayed is justice denied, ਵੀ ਜੇ ਤੁਸੀਂ ਉਹ ਦੇਰੀ ਦੇ ਨਾਲ ਇਨਸਾਫ ਦਿੰਦੇ ਆ ਉਹ ਇੱਕ ਕਿਸਮ ਦਾ ਇਨਸਾਫ ਨਾ ਦੇਣ ਦੇ ਬਰਾਬਰ ਹੋ ਜਾਂਦਾ। ਸੋ ਇਹ ਹੁਣ ਉਹਨਾਂ ਦਾ ਫਰਜ਼ ਬਣਦਾ ਆ ਕਿ ਵਧੀਆ ਆਪਣਾ ਰੋਲ ਅਦਾ ਕਰਨ ਅਤੇ ਜੋ ਇੰਡੀਪੈਂਡੈਂਟ ਇਨਕੁਆਇਰੀ, ਜੋ ਕਿ ਇਸ ਵੇਲੇ ਜੋ ਪੰਜਾਬੀਆਂ ਦੀ ਵੀ ਮੈਂ ਸਮਝਦਾ ਮੰਗ ਆ, ਸਿੱਖਾਂ ਦੀ ਵੀ ਮੰਗ ਹੈ, ਅਤੇ ਸਾਡੇ ਵਰਗੇ ਜੋ ਇਸ ਦ੍ਰਿੜ ਇਰਾਦੇ ਨਾਲ ਚੱਲ ਰਹੇ ਨੇ ਕਿ ਅਸੀਂ ਇਹ ਨਹੀਂ ਗੱਲ ਕਰ ਰਹੇ ਵੀ ਹੋਰ ਦੇਸ਼ਾਂ ਨੇ ਕੀ ਕੀਤਾ।
ਤੁਹਾਡੇ ਲਈ ਕੀ ਮਤਲਬ ਹੈ ਇਸ ਗੱਲ ਦਾ? ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਤੁਸੀਂ ਵੀ ਹੋਸ਼ 'ਚ ਹੋਵੋਗੇ ਉਦੋਂ, ਤੁਹਾਡੇ ਲਈ ਇਹ ਘਟਨਾ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਉੱਤੇ?
ਜੀ ਦੇਖੋ, ਇਹ ਦੇਖੋ ਬਹੁਤ ਸਾਰੇ ਹਿਰਦੇ ਵਲੂੰਧਰੇ ਗਏ ਸਨ, ਹਜੇ ਵੀ ਨੇ, ਬਹੁਤਿਆਂ ਨੂੰ ਹਜੇ ਇਨਸਾਫ ਨਹੀਂ ਮਿਲਿਆ। ਉਦੋਂ ਵੀ ਬਹੁਤ ਸਾਰਿਆਂ ਨੂੰ ਆਪਣੀਆਂ ਜਾਨਾਂ ਨਿਛਾਵਰ ਕਰਨੀਆਂ ਪਈਆਂ। ਬਹੁਤ ਸਾਰੇ ਮਾਸੂਮ ਬੇਕਸੂਰ ਲੋਕੀ ਵੀ ਮਾਰੇ ਗਏ। ਉਸ ਤੋਂ ਬਾਅਦ ਜੋ ਸਾਰਾ ਕੁਛ ਹੋਇਆ, ਜੋ ਵਾਕਿਆ ਕਈ ਸਾਲਾਂ ਤੋਂ ਜੋ ਪੀੜਾ ਪੰਜਾਬ ਨੂੰ ਵੀ ਹੰਢਾਉਣੀ ਪਈ, ਉਹ ਉਸ ਜੋ ਉੱਨੀ ਸੌ ਚੁਰਾਸੀ ਦੀ ਜੋ ਇੱਕ ਘਟਨਾ ਹੈ, ਇੱਕ ਜੋ ਮਾੜਾ ਜੋ ਸਰਕਾਰ ਦਾ ਫੈਸਲੇ ਨੇ, ਦੇਖੋ ਕਿੰਨਾ ਕੁਛ ਉਸ ਤੋਂ ਬਾਅਦ ਹੋਇਆ। ਜੋ ਨਸਲਕੁਸ਼ੀ, ਹੁਣ ਇਹ ਨਸਲਕੁਸ਼ੀ ਲਫ਼ਜ਼ ਮੈਂ ਨਹੀਂ ਵਰਤ ਰਿਹਾ, ਇਹ ਤਾਂ ਹੁਣ ਇੱਥੇ ਦੇ ਇੰਡੀਆ ਦੇ ਗ੍ਰਹਿ ਮੰਤਰੀ ਨੇ ਵੀ ਵਰਤਿਆ ਹੈ ਅਤੇ ਹੋਰ ਜਥੇਬੰਦੀਆਂ ਵੀ ਵਰਤ ਰਹੀਆਂ। ਇਹ ਜੋ ਨਸਲਕੁਸ਼ੀ ਦੇ ਇੱਕ ਬਹੁਤ ਸਾਰੀਆਂ ਚੀਜ਼ਾਂ ਉਸ ਇੱਕ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਸਭ ਕੁਛ ਜੋ ਹੋਇਆ। ਸੋ ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਪਤਾ ਲੱਗੇ ਕਿ ਉਦੋਂ ਕੀ ਕੀ ਰੋਲ ਅਲੱਗ-ਅਲੱਗ ਵਿਅਕਤੀਆਂ ਦਾ ਸੀ।
ਇੱਕ ਬਲੈਕ ਲਿਸਟ ਦੀ ਗੱਲ ਬਾਰ-ਬਾਰ ਹੁੰਦੀ ਹੈਗੀ, ਬਲੈਕ ਲਿਸਟ ਬਾਰੇ ਕੀ ਵਿਚਾਰ ਆ ਤੁਹਾਡਾ?
ਜੀ। ਦੇਖੋ, ਜਿੱਥੇ ਤੱਕ ਕਾਲੀ ਸੂਚੀ ਦੀ ਗੱਲ ਹੈ, ਮੈਂ ਮੈਨੂੰ ਪਤਾ ਸਰਕਾਰ ਨੇ ਕੁ ਕੁਝ ਸਮਾਂ ਪਹਿਲਾਂ ਵੀ ਕਈ ਵਿਅਕਤੀਆਂ ਨੂੰ ਕਾਲੀ ਸੂਚੀ 'ਚੋਂ ਕੱਢਿਆ ਸੀ। ਮੈਂ ਉਹਨਾਂ ਨੂੰ ਵੀ ਇਹੀ ਦਰਖਾਸਤ ਕਰਦਾ ਕਿ ਹੁਣ ਤੇਤੀ ਕੁ ਸਾਲ ਹੋ ਗਏ ਨੇ, ਹੁਣ ਉਹ ਲੋਕ ਵੀ ਬਜ਼ੁਰਗ ਹੋ ਗਏ ਨੇ। ਉਹਨਾਂ 'ਚੋਂ ਉਹ ਮੈਂ ਇਹੀ ਕਹੂੰਗਾ ਵੀ ਕੇਸ ਬਾਈ ਕੇਸ, ਮੈਨੂੰ ਪਤਾ ਸਰਕਾਰ ਨੇ ਹਰ ਇੱਕ ਨੂੰ ਕੇਸ ਕੇਸ ਬਾਈ ਕੇਸ ਲੈਣਾ ਹੁੰਦਾ ਆ, ਪਰ ਉਹਨਾਂ ਨੂੰ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਕਿ ਉਹ ਜਲਦ ਤੋਂ ਜਲਦ ਇਸ 'ਤੇ ਪੈਰਵੀ ਕਰਨ ਤਾਂ ਕਿ ਜਿਹੜੀ ਕਾਲੀ ਸੂਚੀ ਤੋਂ ਕਈ ਇਹੋ ਜਿਹੇ ਵਿਅਕਤੀ ਨੇ।
ਤੁਹਾਨੂੰ ਲੱਗਦਾ ਕਾਲੀ ਸੂਚੀ ਖਤਮ ਹੋਣੀ ਚਾਹੀਦੀ ਹੈ?
ਦੇਖੋ, ਪੂਰੀ ਤਰ੍ਹਾਂ ਖਤਮ ਤਾਂ ਨਹੀਂ ਮੈਨੂੰ ਪਤਾ ਸਰਕਾਰ ਕਰੇਗੀ, ਪਰ ਜੋ ਉਹ ਉਹਨਾਂ 'ਚੋਂ ਬਹੁਤ ਸਾਰੇ ਨਾਮ ਤਾਂ ਆਪਾਂ ਕੱਢ ਕੱਢ ਸਕਦੇ ਹਾਂ ਕਿ ਜਿਹੜੇ ਹੁਣ ਬਜ਼ੁਰਗ ਅਵਸਥਾ ਦੇ ਵਿੱਚ ਨੇ ਅਤੇ ਹੁਣ ਆਪਾਂ ਅੱਗੇ ਨੂੰ ਵਧੀਏ, ਜੇ ਸਮਾਜ ਨੂੰ ਅਗ ਅਗਾਂਹ ਨੂੰ ਵਧਾਉਣਾ ਆ ਅਤੇ ਉਹਨਾਂ ਵਿਅਕਤੀਆਂ ਨੂੰ ਵੀ ਵਾਪਸ ਕਈ ਕਈਆਂ ਨੂੰ ਆਪਣੇ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਮਿਲਣਾ ਹੈ, ਉਹਨਾਂ ਦਾ ਵੀ ਨਿੱਘ ਆਨੰਦ ਮਾਣਨਾ ਹੈ। ਸੋ ਤਦੀ ਮੈਂ ਬੇਨਤੀ ਕਰ ਰਿਹਾ ਕਿ ਇਸ 'ਤੇ ਕਾਰਵਾਈ ਕਰਨ। ਇਹ ਬਹੁਤ ਥੋੜ੍ਹੇ ਵਿਅਕਤੀਆਂ 'ਤੇ ਨਿਰਭਰ ਕਰਦੀ ਹੈ, ਪਰ ਆਪਾਂ ਨੂੰ ਉਸ 'ਤੇ ਜ਼ਰੂਰ ਐਕਸ਼ਨ ਲੈਣਾ ਚਾਹੀਦਾ।
ਇੱਕ ਉੱਥੇ ਵੀ ਟੈਰਰਿਜ਼ਮ ਦੀ ਕਾਫੀ ਗੱਲ ਆਉਂਦੀ ਹੈ ਜਦੋਂ ਤੋਂ ਇਹ ਕ੍ਰਾਈਸਿਸ ਪੈਦਾ ਹੋਇਆ, ਜਦੋਂ ਤੋਂ ਰਿਫਿਊਜੀ ਬਹੁਤ ਵੱਡੇ ਪੱਧਰ ਤੇ ਸਾਰੀ ਦੁਨੀਆ ਜਾ ਰਹੇ ਨੇ।
ਜੀ।
ਇੱਕ ਤਾਂ ਰਿਫਿਊਜੀਆਂ ਬਾਰੇ ਤੁਹਾਨੂੰ ਕੀ ਲੱਗਦਾ ਸਰਕਾਰ ਦੀ ਪਾਲਿਸੀ ਉੱਥੋਂ ਦੀ ਕੀ ਹੋਣੀ ਚਾਹੀਦੀ ਹੈ? ਦੂਜਾ ਟੈਰਰਿਜ਼ਮ ਜਿਹੜਾ ਫੇਸ ਕਰ ਰਿਹਾ ਹੈਗਾ,
ਹੂੰ ਦੇਖੋ, ਜਿੱਥੇ ਤੱਕ ਸ਼ਰਨਾਰਥੀਆਂ ਦੀ ਗੱਲ ਆ ਤਾਂ ਸਾਨੂੰ ਚਾਹੇ ਉਹ ਜੋ ਮਰਜ਼ੀ ਜਿਹੜਾ ਮਰਜ਼ੀ ਦੇਸ਼ ਹੋਵੇ, ਹਰ ਇੱਕ ਨੂੰ ਇਹ ਕੋਸ਼ਿਸ਼ ਹੋਣੀ ਚਾਹੀਦੀ ਕਿ ਆਪਾਂ ਸ਼ਰਨਾਰਥੀਆਂ ਦੀ ਸਾਰ ਲਈਏ, ਕਿਉਂਕਿ ਕਦੀ ਪਤਾ ਨਹੀਂ ਹੁੰਦਾ ਕਿ ਆਪਣੇ 'ਤੇ ਵੀ ਕੀ ਬੀਤ ਜਾਣੀ ਹੈ। ਕਿਸੇ ਵੀ ਦੇਸ਼ 'ਤੇ ਕਦੋਂ ਮਾਹੌਲ ਖਰਾਬ ਹੋਣਾ ਹੁੰਦਾ। ਜਿੱਥੇ ਤੱਕ ਤੁਸੀਂ ਅੱਤਵਾਦ ਦੀ ਗੱਲ ਆਖੀ ਹੈ ਵੀ ਇਹ ਵੀ ਜ਼ਰੂਰੀ ਹੈ ਕਿ ਆਪਾਂ ਰਲ ਮਿਲ ਕੇ ਇਸ ਦੇ ਨਾਲ ਨਜਿੱਠੀਏ, ਪਰ ਇਹਨੂੰ ਆਪਾਂ ਦ੍ਰਿੜ ਇਰਾਦੇ ਨਾਲ, ਕਿਉਂਕਿ ਆਪਾਂ ਚਾਹੇ ਉਹ ਅੱਤਵਾਦੀ ਕਿਸੇ ਮਰਜ਼ੀ ਦੇਸ਼ ਦੇ ਵਿੱਚ ਹੋਣ, ਜੇ ਆਪਾਂ ਉਹਨਾਂ ਦੇ ਸਾਹਮਣੇ ਗੋਡੇ ਟੇਕ ਦਈਏ ਤਾਂ ਤਾਂ ਵੀ ਨਹੀਂ ਗੱਲ ਚੱਲਦੀ।
ਟਰੰਪ ਬਾਰੇ ਤੁਹਾਡਾ ਕੀ ਖਿਆਲ ਹੈ?
ਜੀ।
ਟਰੰਪ ਦਾ ਬਹੁਤ ਹਾਰਡ ਇੱਕ ਪੋਜੀਸ਼ਨ ਹੈ ਇਹ ਸਾਰੇ ਮਸਲਿਆਂ ਦੇ ਉੱਤੇ।
ਟਰੰਪ ਤਾਂ ਦੇਖੋ, ਇਹ ਤਾਂ ਮੈਂ ਤਾਂ ਸਮਝਦਾ ਵੀ ਬੜੀ ਤਰਾਸਦੀ ਆ ਕਿ ਯੂ ਐਸ ਏ ਦੇ ਲੋਕਾਂ ਨੇ ਇਹੋ ਜਿਹਾ ਰਾਸ਼ਟਰਪਤੀ ਚੁਣਿਆ ਹੈ।
ਜੋ ਕੰਧਾਂ ਬਣਾਉਣ ਦੀ, ਪਿਆਰ ਮੁਹੱਬਤ ਦੀ, ਲੋਕਾਂ ਨੂੰ ਜੋੜਨ ਦੀ ਤਾਂ ਕੀ ਗੱਲ ਕਰਨਾ, ਉਹ ਕੰਧਾਂ ਬਣਾਉਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਨੇ। ਪਰ ਇਹ ਹੁਣ ਅਮਰੀਕਾ ਹੀ ਜਾਣੇ ਕਿ ਉਹਨਾਂ ਨੇ, ਮੈਨੂੰ ਪਤਾ ਇਲੈਕਸ਼ਨ ਜੋ ਉਹਨਾਂ ਦੀ ਚੋਣ ਸੀ ਬਹੁਤ ਨਜ਼ਦੀਕ ਸੀ ਉਹਨਾਂ ਤਾਂ ਹਿਲਰੀ ਕਲਿੰਟਨ ਦੇ ਵਿਚਕਾਰ, ਪਰ ਇਹ ਹੁਣ ਉਹਨਾਂ ਦਾ ਫੈਸਲਾ ਆ, ਪਰ ਮੈਂ ਤਾਂ ਸਮਝਦਾ ਕਿ ਵਧੀਆ ਨਹੀਂ ਹੋਇਆ
ਹੂੰ ਹੂੰ ਇੱਕ ਉੱਥੇ ਕੌਂਸਲਸ ਦੀ ਬਿਲਡਿੰਗ ਨੂੰ ਪਿਛਲੇ ਦਿਨੀ ਅੱਗ ਲੱਗੀ, ਕਾਫੀ ਲੋਕਾਂ ਦੀ ਮੌਤ ਹੋਈ।
ਜੀ।
ਤੁਹਾਡਾ ਕੀ ਖਿਆਲ ਹੈਗਾ, ਕਿਉਂਕਿ ਚਰਚਾ ਵੀ ਚੱਲਦੀ ਹੈ ਕਿ ਕੌਂਸਲ ਦੀਆਂ ਬਿਲਡਿੰਗਾਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ।
ਨਹੀਂ ਜੀ, ਇਹ ਦੇਖੋ, ਉਹ ਜਿਹੜੇ ਕਈ ਜਿਹੜੇ ਬਲੋਕਸ ਆਫ ਜਿਹੜੇ ਫਲੈਟ ਸੀਗੇ, ਜਿਹੜੇ ਟਾਵਰ ਸੀ, ਉਹਨਾਂ ਦੇ ਵਿੱਚ ਜਿਹੜੀ ਇਨਸੂਲੇਸ਼ਨ ਜਾਂ ਜਿਸ ਤਰੀਕੇ ਨਾਲ ਉਹ ਵਰਤੀ ਗਈ ਸੀ, ਉਹ ਗਲਤ ਤਰੀਕੇ ਦੇ ਨਾਲ ਉੱਥੇ ਲਗਾਈ ਹੋਈ ਸੀ। ਸੋ ਇਹਦੇ 'ਤੇ ਸਾਰੇ ਹੁਣ ਟੈਸਟ ਹੋ ਰਹੇ ਨੇ ਇਮਾਰਤ ਬਾਈ ਇਮਾਰਤ, ਕਈ ਕਾਊਂਸਲ ਦੀਆਂ, ਕਈ ਜਿਹੜੀਆਂ ਪ੍ਰਾਈਵੇਟ ਇਮਾਰਤਾਂ ਵੀ ਆ, ਉਹਨਾਂ 'ਚ ਵੀ ਗਲਤ ਤਰੀਕੇ ਨਾਲ ਲੱਗਿਆ ਸੀ। ਸੋ ਇਹ ਹੁਣ ਬਹੁਤ ਜ਼ਰੂਰੀ ਹੈ ਕਿ ਅਸੀਂ ਉਸ ਉਹਨਾਂ ਇਮਾਰਤਾਂ ਦੇ ਵਿੱਚ ਸਹੀ ਤਰੀਕੇ ਨਾਲ ਇਨਸੂਲੇਸ਼ਨ ਲਵਾਈਏ, ਤਾਂ ਕਿ ਜਿਹੜੇ ਉੱਥੇ ਦੇ ਲੋਕ ਰਹਿ ਰਹੇ ਨੇ ਉਹ ਵੀ ਵਧੀਆ ਤਰੀਕੇ ਨਾਲ ਆਪਣੇ ਬੇਫਿਕਰ ਹੋ ਕੇ ਉੱਥੇ ਰਹਿ ਸਕਣ, ਕਿਉਂਕਿ ਨਹੀਂ ਤਾਂ ਹੋਰ ਬਹੁਤ ਸਾਰੀਆਂ ਜਾਨਾਂ ਜਾ ਸਕਦੀਆਂ ਨੇ।
ਹਰਜੀਤ ਸਿੰਘ ਸੱਜਣ ਬਾਰੇ ਤੁਹਾਡਾ ਕੀ ਖਿਆਲ ਹੈਗਾ?
ਮੈਂ ਸਮਝਦਾ ਕਿ ਬਹੁਤ ਵਧੀਆ ਵਿਅਕਤੀ ਨੇ, ਮੈਨੂੰ ਬੜਾ ਫਖਰ ਅਤੇ ਮਾਣ ਹੁੰਦਾ ਆ ਕਿ ਕੋਈ ਇੱਕ ਦਸਤਾਰਧਾਰੀ ਸਿੱਖ, ਇੱਕ ਪੰਜਾਬੀ ਇੰਨੇ ਵੱਡੇ ਮੁਕਾਮ 'ਤੇ ਪਹੁੰਚਿਆ ਆ। ਉਹਦੇ ਨਾਲ ਸਾਰੇ ਪੰਜਾਬੀਆਂ ਦਾ ਅਤੇ ਸਮੂਹ ਦੇਸ਼ ਵਾਸੀਆਂ ਦਾ, ਜੋ ਜਿੱਥੇ ਵੀ ਆਪਣੇ ਜੋ ਸਾਂਝਾਂ ਜਿਹੜੀਆਂ ਪੰਜਾਬੀ ਪਿਛੋਕੜ ਦੇ ਨਾਲ ਖਾਸ ਤੌਰ 'ਤੇ ਰੱਖਦੇ ਨੇ, ਉਹਨਾਂ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ
ਫਿਰ ਕੀ ਕਾਰਨ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਤੁਸੀਂ ਉਹਨਾਂ ਨੂੰ ਮਿਲ ਕੇ ਆਏ ਹੋ ਪਿਛਲੇ ਦਿਨੀ, ਉਹ ਕਹਿੰਦੇ ਹਰਜੀਤ ਸੱਜਣ ਖਾਲਿਸਤਾਨੀ ਹੈਗਾ, ਮੈਂ ਇਹਨੂੰ ਮਿਲਾਂਗਾ ਨਹੀਂ।
ਜੀ। ਇਹ ਦੇਖੋ, ਇਹ ਸ਼ਾਇਦ ਉਹਨਾਂ ਨੂੰ ਇਹ ਕਿਸ ਤਰੀਕੇ ਨਾਲ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਨੇ ਕਿਹੜੀਆਂ ਗੱਲਾਂ ਆਖੀਆਂ ਨੇ, ਕਿਉਂਕਿ ਜੇ ਉਹ ਸੋਚਦੇ ਨੇ ਕਿ ਉਹ ਇਸ ਸੋਚ ਦੇ ਧਾਰਨੀ ਨੇ, ਉਹ ਕੋਈ ਨਾ ਕੋਈ ਵਜ੍ਹਾ ਹੋਣੀ ਆ।
ਤੁਹਾਨੂੰ ਮਿਲ ਲੈਂਦੇ ਨੇ, ਉਹਨਾਂ ਨੂੰ ਨਹੀਂ ਮਿਲਦੇ।
ਸੋ ਇਹ ਅਕਸਰ ਹੁੰਦਾ ਆ।
ਤੁਹਾਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਠੀਕ ਸੀ ਜਦੋਂ ਬਿਆਨ ਦੇ ਰਹੇ ਸੀ?
ਇਹ ਦੇਖੋ, ਜਿੱਥੇ ਤੱਕ ਮੇਰਾ ਆਪਣਾ ਨਿੱਜੀ ਖਿਆਲ ਆ, ਮੈਂ ਤਾਂ ਸਮਝਦਾ ਹਾਂ ਕਿ ਸਰਦਾਰ ਹਰਜੀਤ ਸਿੰਘ ਜੀ ਬੜੇ ਸਤਿਕਾਰਯੋਗ ਹਸਤੀ ਨੇ, ਡਿਫੈਂਸ ਮੰਤਰੀ ਦੇ ਉੱਚ ਪਦਵੀ 'ਤੇ ਰਹਿ ਕੇ ਸੇਵਾ ਨਿਭਾ ਰਹੇ ਨੇ। ਬਾਕੀ ਦੇਖੋ, ਹਰ ਇੱਕ ਨੂੰ ਆਪਣੀ ਆਪਣੀ ਸੋਚ ਮੁਬਾਰਕ, ਕਈਆਂ ਨੂੰ ਉਹ ਪਸੰਦ ਆਉਣੇ ਆ, ਕਈਆਂ ਨੂੰ ਨਹੀਂ ਪਸੰਦ ਆਉਣੇ, ਕਈਆਂ ਨੂੰ ਮੈਂ ਪਸੰਦ ਆਉਣਾ, ਕਈਆਂ ਨੂੰ ਨਹੀਂ ਪਸੰਦ ਆਉਣਾ। ਇਹ ਤਾਂ ਹਰ ਇੱਕ ਦੀ ਜਿਹੜੀ ਸੋਚ ਆ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਹੋਵੇ ਭਾਈ ਸਾਹਿਬ, ਉਹਨਾਂ ਦੀ ਸੋਚ ਉਹਨਾਂ ਨੂੰ ਮੁਬਾਰਕ ਹੋਵੇ। ਪਰ ਆਪਾਂ ਤਾਂ ਵਧੀਆ ਤਰੀਕੇ ਨਾਲ ਗੱਡੀ ਰੋੜੀ ਜਾਣੀ ਹੈ, ਬਾਕੀ ਹੁਣ ਕੌਣ ਕੀ ਸੋਚਦਾ ਕਿਸੇ ਬਾਰੇ ਇਹ ਤਾਂ ਰੱਬ ਹੀ ਜਾਣੇ
ਇਮੀਗ੍ਰੇ ਇਮੀਗ੍ਰੇਸ਼ਨ ਦਾ ਕਾਫੀ ਕਹਿੰਦੇ ਕ੍ਰਾਈਸਿਸ ਪਿਛਲੇ ਦਿਨਾਂ 'ਚ ਹੋਇਆਗਾ ਕਿ ਉੱਥੇ ਪਾਲਿਸੀਜ਼ ਇਸ ਤਰ੍ਹਾਂ ਦੀਆਂ ਬਣੀਆਂ, ਅਮਰੀਕਾ ਦੇ ਅੰਦਰ ਵੀ ਇਸ ਤਰ੍ਹਾਂ ਦੀ ਪਾਲਿਸੀ ਟਰੰਪ ਤੋਂ ਬਾਅਦ ਆਈ।
ਜੀ।
ਇੰਗਲੈਂਡ ਦੇ ਅੰਦਰ ਵੀ ਕਹਿੰਦੇ ਬਹੁਤ ਜ਼ਿਆਦਾ ਵਿਦਿਆਰਥੀਆਂ ਲਈ ਬੜਾ ਵੱਡਾ ਕ੍ਰਾਈਸਿਸ ਹੈਗਾ,
ਜੀ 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 ਦੇਖੋ, ਇਹ ਜਿਹੜਾ ਕੰਜ਼ਰਵੇਟਿਵ, ਜਿਵੇਂ ਤੁਸੀਂ ਆਪਾਂ ਪਹਿਲਾਂ ਵੀ ਜਿਹੜੀ ਗੱਲ ਜ਼ਿਕਰ ਕਰ ਰਹੇ ਸੀ, ਜਿਹੜੇ ਹੁਣ ਉੱਥੇ ਯੂਕੇ ਦੇ ਵਿੱਚ ਆ ਇਮੀਗ੍ਰੇਸ਼ਨ 'ਤੇ ਸਖਤੀ ਹੋਈ ਆ, ਜੋ ਹੇਟ ਕ੍ਰਾਈਮ ਹੈ, ਜੋ ਜਾਣੀ ਕਿ ਨਫ਼ਰਤ ਦੇ ਜਿਹੜੇ ਹੁੰਦੇ ਆ, ਨਸਲਵਾਦ ਵੀ ਅੱਗੇ ਨਾਲੋਂ ਵਧਿਆ ਆ।
ਰੇਸਿਜ਼ਮ ਆ ਜਿਹੜਾ।
ਇੱਦਾਂ ਹੀ ਜੇ ਹੁਣ ਆਪਾਂ ਟਰੰਪ ਨੂੰ ਦੇਖੀਏ, ਉਹ ਵੀ ਰਿਪਬਲਿਕਨ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਜੋ ਕਿ ਜੋ ਸੱਜੇ ਪੱਖੀ ਜੋ ਹੁੰਦੇ ਨੇ ਉੱਥੇ ਦੇ ਕੰਜ਼ਰਵੇਟਿਵ ਕਹਿ ਲਈਏ। ਸੋ ਇਹ
ਪਰ ਰੇਸਿਜ਼ਮ ਤਾਂ ਲੇਬਰ ਪਾਰਟੀ ਦੇ ਟਾਈਮ ਵੀ ਹੁੰਦਾ ਨਾ, ਜਦੋਂ ਲੇਬਰ ਦੀ ਕਦੇ ਸਰਕਾਰ ਹੁੰਦੀ ਉਦੋਂ ਵੀ ਰੇਸਿਜ਼ਮ ਹੁੰਦਾ ਗਾ।
ਦੇਖੋ ਦੇਖੋ ਨਸਲਵਾਦ ਤਾਂ ਹਰ ਦੇਸ਼ ਦੇ ਵਿੱਚ ਆ, ਹਰ ਸਮੇਂ 'ਤੇ ਹੁੰਦਾ ਆ, ਪਰ ਇਹ ਹੁੰਦਾ ਆ ਵੀ ਉਹਦੀ ਹੱਦ ਕੇਸ ਤੱਕ ਹੁੰਦੀ ਆ। ਸੋ ਇਹ ਜੇ ਉਹ ਨੀਤੀਆਂ ਇਹੋ ਜਿਹੀਆਂ ਹੋਣ ਜਿਹੜੀਆਂ ਪਾੜਨ ਵਾਲੀਆਂ, ਕੰਧਾਂ ਬਣਾਉਣ ਵਾਲੀਆਂ ਜਾਂ ਲੋਕਾਂ ਨੂੰ ਇੱਕ ਦੂਸਰੇ ਤੋਂ ਦੂਰ ਕਰਨ ਵਾਲੀਆਂ। ਹੁਣ ਸਾਡੇ ਯੂਕੇ ਦੇ ਵਿੱਚ ਆ, ਉੱਥੇ ਜੋ ਕੰਜ਼ਰਵੇਟਿਵ ਪਾਰਟੀ ਉਹਨਾਂ ਦੀ ਚੋਣ ਮਨੋਰਥ ਪੱਤਰ ਦੇ ਵਿੱਚ ਇਹ ਵੀ ਸੀ ਕਿ ਜੇ ਅੱਗੇ ਪਹਿਲਾਂ ਅਠਾਰਾਂ ਹਜ਼ਾਰ ਪਾਉਂਡ ਦੀ ਤਨਖਾਹ 'ਤੇ ਜਿਹੜਾ ਵਿਅਕਤੀ ਆ ਕਿਸੇ ਨੂੰ ਆਪਣੇ ਦੋਸਤ ਰਿਸ਼ਤੇਦਾਰ ਨੂੰ ਬੁਲਾ ਸਕਦਾ ਆ, ਹੁਣ ਉਹ ਕਹਿ ਰਹੇ ਨੇ, ਉਹਨਾਂ ਨੇ ਚੋਣ ਮਨੋਰਥ ਪੱਤਰ ਦੇ ਵਿੱਚ ਇਹ ਗੱਲ ਆਖੀ ਸੀ ਕਿ ਅਸੀਂ ਅਗ ਅਗਾਂਹ ਤੋਂ ਇਸ ਨੂੰ ਹੋਰ ਵਧਾ ਦੇਣਾ, ਚਾਹੇ ਉਹ ਪੱਚੀ ਤੀਹ ਹਜ਼ਾਰ 'ਤੇ ਕਰੀਏ। ਸੋ ਇਹ ਜਿਹੜੇ ਲੋਕ ਨੇ ਆਪ ਸਿਆਣੇ ਆ ਵੀ ਜੇ ਹੁਣ ਤੁਸੀਂ ਆਪਣੇ ਦੋਸਤਾਂ ਰਿਸ਼ਤੇਦਾਰਾਂ ਨੂੰ ਬੁਲਾਉਣਾ ਆ ਵੀ ਤੁਸੀਂ ਕਿਹੜੀ ਪਾਰਟੀ ਦਾ ਅੱਗੇ ਤੋਂ ਵੀ ਸਾਥ ਦੇਣਾ ਆ, ਜਿਹੋ ਜਿਹੀਆਂ ਤੁਸੀਂ ਆਪਣੇ ਮਤਦਾਨ ਕਰਦੇ ਨੇ ਉਹ ਇਹੋ ਜਿਹੀ ਨੀਤੀਆਂ।
ਪਰ ਐਂ ਕਿਉਂ ਆ ਪੂਰੀ ਦੁਨੀਆ ਦੇ ਅੰਦਰ ਰਾਈਟ ਵਿੰਗ ਦਾ, ਜੇ ਅਸੀਂ ਦੇਖੀਏ ਇੰਡੀਆ ਦੇ ਅੰਦਰ ਵੀ ਬੀਜੇਪੀ ਹਾਰਡਕੋਰ ਰਾਈਟ ਵਿੰਗ ਮੰਨੀ ਜਾਂਦੀ ਹੈ, ਅਮਰੀਕਾ 'ਚ ਵੀ ਰਾਈਟ ਵਿੰਗ, ਮਤਲਬ ਥਾਂ ਥਾਂ ਦੇ ਅੰਦਰ ਦੁਨੀਆ ਦੇ ਥਾਂ ਹਰ ਥਾਂ ਦੇ ਉੱਤੇ ਰਾਈਟ ਵਿੰਗ ਦਾ ਚੜ੍ਹਾਅ ਹੋ ਰਿਹਾ ਹੈਗਾ, ਜਿਹੜਾ ਜਿਹੜਾ ਲਿਬਰਲ ਜਾਂ ਜਿਹੜਾ ਡੈਮੋਕ੍ਰੈਟਿਕ ਪੋਲਿਟਿਕਸ ਆ ਉਹ ਥੱਲੇ ਨੂੰ ਜਾ ਰਹੀ ਹੈ।
ਜੀ ਹੂੰ ਇਹ ਇਹ ਥਾਂ ਥਾਂ ਹਰ ਥਾਂ 'ਤੇ ਨਹੀਂ। ਜੀ ਜੀ ਇਹ ਦੇਖੋ, ਹਰ ਦੇਸ਼ ਦੇ ਵਿੱਚ ਇਹੋ ਜਿਹੀ ਹਾਲਤ ਨਹੀਂ ਹੈ, ਕਿਉਂਕਿ ਜੇ ਆਪਾਂ ਫਰਾਂਸ ਦੇ ਵਿੱਚ ਵੀ ਦੇਖੀਏ, ਹੁਣੀ ਥੋੜ੍ਹਾ ਸਮਾਂ ਪਹਿਲਾਂ ਜੋ ਜੋ ਉੱਥੇ ਰਾਈਟ ਵਿੰਗ ਸੀ ਉਹ ਮਰੀਨ ਲਪੈਨ ਉਹ ਹਾਰ ਗਏ ਸੀ ਅਤੇ ਮੈਕਰੋਨ ਜੋ ਕਿ ਲਿਬਰਲ ਜੋ ਸੈਂਟਰਿਸਟ ਉਹ ਜਿੱਤ ਗਏ ਸਨ। ਇੱਦਾਂ ਹੀ ਜੇ ਆਪਾਂ ਕੈਨੇਡਾ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਵੀ ਦੇਖੀਏ,
ਪਰ ਜ਼ਿਆਦਾਤਰ ਪੂਰੀ ਦੁਨੀਆ ਦੇ ਅੰਦਰ ਰਾਈਟ ਵਿੰਗ ਦਾ ਭਾਰ ਭਾਰੀ ਰਾਈਟ ਵਿੰਗ ਹੈ ਇਸ ਟਾਈਮ।
ਇਹ
ਟਰੰਪ ਤੇ ਜੇ ਅਸੀਂ ਮੋਦੀ ਨੂੰ ਦੇਖ ਲਈਏ ਦੋਵਾਂ ਨੂੰ,
ਉਹ ਦੋ ਚਾਰ ਦੇਸ਼ਾਂ ਤੋਂ ਛੁੱਟ ਜੇ ਆਪਾਂ ਦੇਖੀਏ ਵੀ ਉਹ ਚਲੋ ਜਿਹੜੇ ਤੁਸੀਂ ਉਦਾਹਰਨ ਦਿੱਤੇ ਨੇ, ਮੈਂ ਇੱਦਾਂ ਹੀ ਮੈਂ ਉਦਾਹਰਨ ਦੇ ਰਿਹਾ, ਚਾਹੇ ਉਹ ਕੈਨੇਡਾ ਦੇ ਨੇ, ਕੈਨੇਡਾ ਵੀ ਉੱਥੇ ਲਿਬਰਲ ਸਰਕਾਰ ਹੈ। ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਸਮੇਂ 'ਚ ਬਦਲਾਅ ਆਉਂਦਾ ਰਹੇਗਾ, ਕਿਉਂਕਿ ਲੋਕਾਂ ਦੇ ਮਨ ਸਮੇਂ-ਸਮੇਂ 'ਤੇ ਬਦਲਦੇ ਰਹਿੰਦੇ ਨੇ। ਸੋ ਜਿੱਦਾਂ ਇੱਥੇ ਚਾਹੇ ਉਹ ਇੰਡੀਆ ਹੈ, ਚਾਹੇ ਪੰਜਾਬ ਦੇ ਵਿੱਚ ਵੀ ਤੁਸੀਂ ਸਰਕਾਰਾਂ ਲੋਕ ਬਦਲਦੇ ਰਹਿੰਦੇ ਨੇ। ਸੋ ਇਹ ਤਾਂ ਸਮੇਂ ਦੀਆਂ ਗੱਲਾਂ ਹੁੰਦੀਆਂ ਨੇ, ਪਰ ਮੇਰੀ ਤਾਂ ਇਹੀ ਕੋਸ਼ਿਸ਼ ਰਹੇ ਕਿ ਜਿਹੜੇ ਵਧੀਆ ਅਗਾਂਹ ਪੱਖੋਂ ਜਿਹੜੇ ਪ੍ਰੋਗਰੈਸਿਵ ਜਿਹੜੀ ਸੋਚ ਹੈ ਉਹਨੂੰ ਆਪਾਂ ਜ਼ਿਆਦਾ ਤਰਜੀਹ ਦੇਈਏ।
ਇੱਕ ਪੰਜਾਬੀ ਨਾਲ ਕਾਫੀ ਤੁਸੀਂ ਉੱਥੇ ਰਹਿੰਦੇ ਹੋ, ਥੋੜ੍ਹਾ ਸਮਾਂ ਕਹਿੰਦੇ ਇੱਥੇ ਵੀ ਰਹੇ ਤੁਸੀਂ, ਪਰ ਪੰਜਾਬੀ ਨਾਲ ਤੁਹਾਡਾ ਬੜੀ ਸ਼ਾਨਦਾਰ ਪੰਜਾਬੀ ਬੋਲ ਰਹੇ ਹੋ ਤੁਸੀਂ। ਕਈ ਵਾਰ ਇੱਥੋਂ ਦੇ ਪੰਜਾਬੀਆਂ ਤੋਂ ਵੀ ਇਹੋ ਜਿਹੀ ਪੰਜਾਬੀ ਨਹੀਂ ਬੋਲੀ ਜਾਂਦੀ।
ਬਹੁਤ ਤੁਹਾਡੀ ਮਿਹਰਬਾਨੀ ਜੀ। ਤੁਸੀਂ ਇਹਨਾਂ
ਕਿਵੇਂ ਰਿਸ਼ਤਾ ਕਿਵੇਂ ਆ ਬੱਚਿਆਂ ਦਾ ਵੀ ਅੱਗੇ ਇਸੇ ਤਰ੍ਹਾਂ ਦਾ ਰਿਸ਼ਤਾ ਤੁਹਾਡੇ ਦਾ?
ਜੀ ਦੇਖੋ, ਮੇਰਾ ਜਨਮ ਤਾਂ ਹੈਗਾ ਯੂਕੇ ਦਾ, ਪਰ ਮੈਂ ਸਾਢੇ ਕੁ ਚਾਰ ਸਾਲ ਇੱਥੇ ਪੰਜਾਬ ਦੇ ਵਿੱਚ ਵੀ ਪੜ੍ਹਿਆ। ਇਹ ਮਾਂ ਬਾਪ ਦੀ, ਬਜ਼ੁਰਗਾਂ ਦੀ ਬਦੌਲਤ ਹੈ, ਉਹਨਾਂ ਦੀ ਜਿਹੜੀ ਸੋਚ ਸੀ ਕਿ ਅਸੀਂ ਇੱਥੇ ਦੀ ਮਿੱਟੀ ਦੇ ਨਾਲ, ਇੱਥੇ ਆਪਣੇ ਪਰਿਵਾਰਾਂ ਦੀ ਅੰਗਲੀਆਂ ਸੰਗਲੀਆਂ ਦੇ ਨਾਲ, ਜੋ ਪੰਜਾਬੀ ਮਾਂ ਬੋਲੀ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਅਸੀਂ ਜੁੜੀਏ।
ਅਤੇ ਇਸੀ ਬਦੌਲਤ ਸਾਡੇ ਜਿੰਨੇ ਵੀ ਭੈਣ ਭਰਾ ਨੇ, ਉਹ ਵੀ ਚਾਰ ਪੰਜ ਸਾਲ ਤਕਰੀਬਨ ਇੱਥੇ ਪੜ੍ਹ ਚੁੱਕੇ ਨੇ। ਹੁਣ ਅਗਲੀ ਪੀੜ੍ਹੀ, ਜਿੱਦਾਂ ਤੁਸੀਂ ਸਹੀ ਜ਼ਿਕਰ ਕੀਤਾ ਕਿ ਮੇਰੇ ਆਪਣੇ ਬੱਚੇ ਵੀ, ਵੱਡਾ ਬੇਟਾ ਵੀ ਇੱਥੇ ਹੁਣ ਚਾਰ ਸਾਲ ਪੜ੍ਹ ਚੁੱਕਾ ਆ, ਹੁਣ ਛੋਟਾ ਬੇਟਾ ਵੀ ਪੜ੍ਹ ਰਿਹਾ। ਉਸ ਤੋਂ ਬਾਅਦ ਜਿਹੜੇ ਭੈਣਾਂ ਭਰਾਵਾਂ ਨੇ, ਮੈਂ ਆਸ ਕਰਦਾ ਵੀ ਉਹ ਉਹ ਵੀ ਆਪਣੇ ਬਜ਼ੁਰਗਾਂ ਦੇ, ਆਪਣੇ ਮਾਂ ਬਾਪ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਇਹ ਜਿਹੜੀ ਆਪਣਾ ਰੀਤ ਇੱਦਾਂ ਹੀ ਪਰਿਵਾਰਕ ਰੀਤ ਕਾਇਮ ਰਹੂਗੀ। ਇਹਦੇ ਨਾਲ ਸਾਨੂੰ ਮੈਂ ਸਮਝਦਾ ਕਿ ਬਹੁਤ ਬਲ ਮਿਲਦਾ ਆ ਕਿ ਸਾਨੂੰ ਜਿਹੜਾ ਆਪਣੀ ਜਿਹੜੀ ਪਹਿਚਾਣ ਆ, ਉਹ 'ਤੇ ਸਾਨੂੰ ਆਤਮ ਵਿਸ਼ਵਾਸ, ਜਿਹੜਾ ਕੌਨਫੀਡੈਂਸ ਆਉਂਦਾ ਆ, ਕਿਉਂਕਿ ਜੇ ਪੰਜਾਬੀ ਹੀ ਆਪਣੀ ਮਾਂ ਬੋਲੀ ਨੂੰ, ਆਪਣੇ ਸੱਭਿਆਚਾਰ ਦੀ ਕਦਰ ਨਾ ਕਰੂਗੇ ਤਾਂ ਆਪਾਂ ਹੋਰ ਕਿਸੇ ਤੋਂ ਕੀ ਆਸ ਰੱਖ ਸਕਦੇ ਹਾਂ? ਸੋ ਇਹ ਵੀ ਇੱਕ ਸੰਦੇਸ਼ ਆ ਜੋ ਮੈਂ ਜੋ ਅਖੀਰ ਦੇ ਵਿੱਚ ਮੈਂ ABP Sanjha ਦੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੂੰਗਾ ਕਿ ਤੁਹਾਨੂੰ ਆਪਣੀ ਮਾਂ ਬੋਲੀ 'ਤੇ, ਆਪਣੇ ਸੱਭਿਆਚਾਰ 'ਤੇ, ਆਪਣੇ ਪਿਛੋਕੜ 'ਤੇ ਤੁਹਾਨੂੰ ਪੂਰਾ ਮਾਣ ਹੋਣਾ ਚਾਹੀਦਾ। ਤੁਹਾਨੂੰ ਪੰਜਾਬੀ ਪੜ੍ਹਨੀ, ਲਿਖਣੀ ਤਾਂ ਬੋਲਣੀ ਵੀ ਚਾਹੀਦੀ ਆ, ਕਿਉਂਕਿ ਜੇ ਤੁਸੀਂ ਨਹੀਂ ਪੜ੍ਹੂ ਲਿਖੋਗੇ ਤਾਂ ਇਹਨੂੰ ਬੋਲੂਗੇ, ਇਹਦਾ ਇਸਤੇਮਾਲ ਨਾ ਕਰੋਗੇ ਤਾਂ ਅਗਾਂਹ ਤੋਂ ਤੁਸੀਂ ਕਿਸੇ ਹੋਰ ਤੋਂ ਨਹੀਂ ਆਸ ਰੱਖ ਸਕਦੇ। ਇਹ ਜਿਹੜੀ ਜ਼ੁਬਾਨ ਹੈ ਤੁਹਾਡੀ, ਇਹ ਦਿਨ ਬ ਦਿਨ ਇਸ 'ਤੇ ਨਿਘਾਰ ਆਉਂਦਾ ਰਹੂਗਾ ਅਤੇ ਇਹ ਕੋਈ ਇਹੋ ਜਿਹਾ ਸਮਾਂ ਵੀ ਹੋ ਜਾਣਾ ਵੀ ਜਦੋਂ ਤੁਸੀਂ ਇਹ ਤੋਂ ਵਾਂਝੇ ਰਹਿ ਜਾਓਗੇ। ਤਾਂ ਇੱਕ ਵਾਰੀ ਜਿਹੜੀ ਚੀਜ਼ ਖੁੱਸ ਜਾਂਦੀ ਆ, ਜੋ ਗਵਾਚ ਜਾਂਦੀ ਆ, ਉਹ ਵਾਪਸ ਮੁੜਨੀ ਬੇਹੱਦ ਮੁਸ਼ਕਿਲ ਹੁੰਦੀ ਹੈ।
ਲਾਸਟ ਸਵਾਲ ਮੇਰਾ ਇਹ ਹੈਗਾ ਕਿ ਇੰਡੀਆ ਦੇ ਇੱਕ ਪੋਲੀਟੀਸ਼ੀਅਨ ਨੇ ਸ਼ਸ਼ੀ ਥਰੂਰ, ਸ਼ਾਇਦ ਤੁਸੀਂ ਜਾਣਦੇ ਹੋ।
ਜੀ।
ਸ਼ਸ਼ੀ ਥਰੂਰ ਬਾਰ-ਬਾਰ ਇਹ ਗੱਲ ਕਰਦੇ ਨੇ ਕਿ ਬ੍ਰਿਟਿਸ਼ ਨੇ ਜਿਹੜਾ ਕਲੋਨੀ ਕਲੋਨੀਅਲਿਜ਼ਮ ਆ, ਜਿਹੜਾ ਬ੍ਰਿਟਿਸ਼ ਦਾ ਬਸਤੀਵਾਦ ਹੈਗਾ ਪੂਰੀ ਦੁਨੀਆ ਦੇ ਅੰਦਰ, ਉਹਦੇ ਲਈ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ, ਜਿਹੜਾ ਐਕਸਪਲਾਇਟ ਕੀਤਾ ਪੂਰੀ ਦੁਨੀਆ ਨੂੰ ਬ੍ਰਿਟਿਸ਼ ਸਾਮਰਾਜ ਨੇ।
ਹੂੰ ਜੀ।
ਬਹੁਤ ਸਾਰੀਆਂ ਮਾਫੀਆਂ ਆਉਂਦੀਆਂ ਨੇ, ਕੈਨੇਡੀਅਨ ਸਰਕਾਰ ਵੱਲੋਂ ਕਾਮਾਗਾਟਾ ਮਾਰੂ ਤੇ ਆਈ, ਇਸੇ ਤਰ੍ਹਾਂ ਬ੍ਰਿਟਿਸ਼ ਵੱਲੋਂ ਜ਼ਿਲ੍ਹਿਆਂ ਵਾਲੇ ਬਾਗ ਦੇ ਉੱਤੇ ਆਈ ਸੀ।
ਜੀ।
ਤੁਹਾਨੂੰ ਲੱਗਦਾ ਕਿ ਇਸ ਮਸਲੇ ਦੇ ਉੱਤੇ ਵੀ ਗੱਲ ਦੁਨੀਆ ਚੱਲਣੀ ਚਾਹੀਦੀ ਹੈ ਕਿ ਜੋ ਕਲੋਨੀ ਬਣਾ ਕੇ ਰੱਖਿਆ ਪੂਰੀ ਦੁਨੀਆ ਨੂੰ, ਜਾਂ ਜਿਹੜੇ ਵੀ ਇੰਪੀਰੀਅਲਿਜ਼ਮ ਨੇ ਦੁਨੀਆ ਦੇ, ਜਿਹੜੇ ਜਿਹੜੇ ਅੰਪਾਇਰਸ ਨੇ ਦੁਨੀਆ ਨੂੰ ਲੁੱਟਿਆ?
ਦੇਖੋ ਜੀ, ਇਹ ਜੀ ਦੇਖੋ, ਜਿਹੜਾ ਇੰਪੀਰੀਅਲਿਜ਼ਮ ਜਿਹੜੀ ਸੋਚ ਹੁੰਦੀ ਆ, ਇਹ ਤਾਂ ਸਮੇਂ-ਸਮੇਂ 'ਤੇ ਰਹੀ ਹੈ ਅਤੇ ਹੁਣ ਵੀ ਜੇ ਆਪਾਂ ਕਹਿ ਲਈਏ ਵੀ ਕਈ ਦੇਸ਼ਾਂ ਦੇ ਵਿੱਚ ਹਜੇ ਵੀ ਆ, ਕਈ ਲੋਕ ਕਿਸੇ ਵੀ ਦੇਸ਼ ਦੇ ਵਿੱਚ ਰਹਿ ਕੇ ਉਹ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰਦੇ ਨੇ। ਸੋ ਇਹ ਚਾਹੇ ਕਈ ਸਦੀਆਂ ਤੋਂ ਜੇ ਹੁਣ
ਨਹੀਂ, ਮੈਂ ਕਹਿੰਦਾ ਬ੍ਰਿਟਿਸ਼ ਦੇ ਅੰਦਰ ਚਾਹੇ ਲੇਬਰ ਦੀ ਸਰਕਾਰ ਹੋਵੇ ਬਾਅਦ ਚੋਂ, ਚਾਹੇ ਕੰਜ਼ਰਵੇਟਿਵ ਸਰਕਾਰ ਹੋਵੇ, ਤੁਹਾਨੂੰ ਲੱਗਦਾ ਹੈਗਾ ਕਿ ਦੋਵੇਂ ਹੱਥ ਖੜੇ ਕਰਕੇ ਜਾਂ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਜੋ ਅਸੀਂ ਪੂਰੀ ਦੁਨੀਆ ਦੇ ਅੰਦਰ ਲੋਕਾਂ ਨੂੰ ਇੱਕ ਬਸਤੀ ਦੇ ਤੌਰ ਤੇ ਰੱਖਿਆ?
ਜੀ ਦੇਖੋ ਸ ਜੀ ਦੇਖੋ, ਇਹ ਜੋ ਹੁਣ ਤੁਸੀਂ ਗੱਲਾਂ ਕਰ ਰਹੇ ਜਿਹੜੇ ਸੱਠ ਸੱਤਰ ਸਾਲ ਪਹਿਲਾਂ ਦੀਆਂ, ਉਹ ਤਾਂ ਮੇਰੇ ਵਰਗੇ ਨਾ ਹੀ ਹਜੇ ਜਨਮ ਹੀ ਲਿਆ ਸੀ ਹਜੇ, ਅੱਧੇ ਜਿਹੜੇ ਐਮ ਪੀ ਵੀ ਨੇ ਮੈਨੂੰ ਲੱਗਦਾ ਉਹਨਾਂ ਨੇ ਵੀ।
ਨਹੀਂ, ਤੁਸੀਂ ਇੰਟੈਲੀਜੈਂਟ ਐਮਪੀ ਹੋ, ਤੁਹਾਡੀ ਰਾਏ ਤਾਂ ਹੋਊ ਕੋਈ ਨਾ ਕੀ।
ਜੀ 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 ਦੇਖੋ, ਰਾਏ ਤਾਂ ਹੁਣ ਮੈਂ ਤੁਹਾਨੂੰ ਦੱਸ ਰਿਹਾ ਹਾਂ ਜੀ ਕਿ ਦੇਖੋ, ਇਹ ਜੋ ਹੁਣ ਜੋ ਸੱਠ ਸੱਤਰ ਸਾਲ ਜਾਂ ਸੌ ਸਾਲ ਪਹਿਲਾਂ ਹੋਇਆ, ਸਮੇਂ-ਸਮੇਂ 'ਤੇ ਅਲੱਗ-ਅਲੱਗ ਲੋਕਾਂ ਨੇ ਵਧੀਕੀਆਂ ਕੀਤੀਆਂ ਨੇ। ਇਹ ਤਾਂ ਜੇ ਦੁਨੀਆ ਗਵਾਹ ਇਸ ਗੱਲ ਦੀ ਕਿ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਹੁਣ ਕਈ ਲੋਕ ਕਹਿ ਰਹੇ ਨੇ ਕਿ ਅਮਰੀਕਾ ਆਪਣੀ ਇੰਪੀਰੀਅਲਿਸ ਇੰਪੀਰੀਅਲਿਜ਼ਮ ਕਰ ਰਿਹਾ, ਕੁਝ ਲੋਕ ਕਹਿ ਰਹੇ ਨੇ ਕਿ ਚੀਨ ਆਪਣੇ ਖੇਤਰ ਦੇ ਵਿੱਚ ਉਹ ਕਰ ਰਿਹਾ।
ਨਹੀਂ, ਨਾਲੇ ਕਹਿੰਦੇ ਲੋਕ ਕਹਿੰਦੇ ਨਾ ਮਾਫੀ ਮੰਗਣ ਨਾਲ ਬੰਦਾ ਵੱਡਾ ਹੁੰਦਾ। ਮੈਂ ਕਹਿ ਰਿਹਾ ਮੰਨ ਲਓ ਲੇਬਰ ਪਾਰਟੀ ਹੈ, ਕੱਲ੍ਹ ਨੂੰ, ਅੱਜ ਤੁਸੀਂ ਉਹਦੇ ਬੜੇ ਯੰਗੈਸਟ ਐਮਪੀ ਹੋ, ਕੱਲ੍ਹ ਨੂੰ ਤੁਸੀਂ ਸੱਤਾ 'ਚ ਆ ਜਾਂਦੇ ਹੋ।
ਜੀ। ਅਨੇਕ ਅਨੇਕਾਂ ਵਿਅਕਤੀਆਂ ਨੇ ਆਲਰੇਡੀ ਮਾਫੀ ਮੰਗ ਚੁੱਕੇ ਨੇ। ਸੋ ਉਹ ਸਮੇਂ-ਸਮੇਂ 'ਤੇ ਮੰਗਦੇ ਵੀ ਰਹਿੰਦੇ ਨੇ। ਜਿਹੜੇ ਕਈ ਉੱਥੇ ਪੱਤਰਕਾਰ ਨੇ, ਚਾਹੇ ਉਹ ਸਿਆਸੀ ਵਿਅਕਤੀ ਨੇ, ਚਾਹੇ ਉਹ ਜਿਹੜੇ ਆਪਣੇ ਹੋਰ ਵੀ ਮਾਹਿਰ ਨੇ ਵਿੱਦਿਅਕ ਅਦਾਰਿਆਂ ਦੇ ਵਿੱਚ, ਲੇਖਕ ਨੇ, ਸਮੇਂ-ਸਮੇਂ 'ਤੇ ਅਲੱਗ-ਅਲੱਗ ਸੋਚ ਦੇ ਜਿਹੜੇ ਧਾਰਨੀ ਨੇ, ਉਹ ਵਾਕਈ ਹੀ ਉਹਨਾਂ ਨੇ ਅਫਸੋਸ ਵੀ ਪ੍ਰਗਟ ਕੀਤਾ ਹੈ, ਮਾਫੀ ਵੀ ਮੰਗੀ ਹੈ। ਪਰ ਦੇਖੋ
ਇਹ ਗੱਲ ਰੱਖੀ ਜਾ ਸਕਦੀ ਕਦੇ ਪਾਰਟੀ, ਤੁਸੀਂ ਆਪਣੀ ਪਾਰਟੀ 'ਚ ਕਿ ਜਿਹੜਾ ਕਲੋਨੀਅਲਿਜ਼ਮ ਸੀਗਾ, ਜਿਹੜਾ ਉਹ ਦੌਰ ਸੀਗਾ, ਉਹਦੇ ਲਈ ਇੱਕ ਚਰਚਾ ਚੱਲਣੀ ਚਾਹੀਦੀ ਹੈ, ਤੁਸੀਂ ਪਾਰਟੀ 'ਚ ਆਪਣੀ ਗੱਲ ਰੱਖ ਸਕਦੇ ਹੋ?
ਜੀ ਜੀ ਚ ਚਰਚਾ ਇਹ ਚਰਚਾ ਹੁਣ ਕੋਈ ਨਵੀਂ ਗੱਲ ਨਹੀਂ ਹੈ। ਚਰਚਾ ਤਾਂ ਹੁਣ ਮੈਂ ਵੀ ਦੇਖੋ ਇਤਿਹਾਸ ਦਾ ਵਿਦਿਆਰਥੀ ਹਾਂ। ਹੁਣ ਜਿਹੜੀ ਮੇਰੀ ਐਮਫਿਲ ਜਿਹੜੀ ਯੂਨੀਵਰਸਿਟੀ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਜਿਹੜੀ ਮੇਰੀ ਡਿਗਰੀ ਸੀ, ਉਹਦੇ ਵਿੱਚ ਵੀ ਬਕਾਇਦਾ ਜੋ ਐਕੈਡਮੀਆ ਦੇ ਵਿੱਚ ਇੱਕ ਬਹੁਤ ਚਿਰ ਤੋਂ ਇੱਥੇ ਚਰਚਾ ਚੱਲ ਰਹੀ ਹੈ। ਚਰਚਾ ਇਹ ਚੱਲ ਰਹੀ ਹੈ ਜਦੋਂ ਕਲੋਨੀਅਲਿਜ਼ਮ ਸੀਗਾ, ਉਸ ਤੋਂ ਬਾਅਦ ਵੀ, ਹੁਣ ਵੀ ਬਹੁਤ ਸਾਰਿਆਂ ਨੇ ਮਾਫੀਆਂ ਵੀ ਮੰਗ ਲਈਆਂ। ਕੁਝ ਲੋਕ ਇਸ ਦੇ ਹੱਕ ਦੇ ਵਿੱਚ ਹੁੰਦੇ ਨੇ, ਕੁਝ ਲੋਕ ਇਸ ਦੇ ਖਿਲਾਫ ਹੁੰਦੇ ਨੇ। ਕੁਝ ਲੋਕ ਇੱਥੇ ਇੰਡੀਆ 'ਚ ਵੀ ਨੇ ਜੋ ਸੋਚਦੇ ਨੇ ਕਿ ਉਦੋਂ ਗੋਰਿਆਂ ਦੇ ਰਾਜ ਵੇਲੇ ਵਧੀਆ ਦੇਸ਼ ਸੀਗਾ ਤਾਂ ਹੁਣ ਨਹੀਂ। ਇਹ ਵੀ ਮੈਨੂੰ ਸੁਣਨ 'ਚ ਕਈ ਵਿਅਕਤੀਆਂ ਤੋਂ ਇੱਥੇ ਮਿਲਦਾ, ਤੁਹਾਨੂੰ ਵੀ ਇਸ ਗੱਲ ਦਾ ਇਲਮ ਹੈ ਕਿ ਉਹ ਕਹਿੰਦੇ ਵੀ ਸਾਡੇ ਲੋਕਾਂ ਨੇ ਭੱਠਾ ਬਿਠਾ ਤਾ, ਸਾਡੇ ਲੋਕਾਂ ਨੇ ਇੱਦਾਂ ਕਰ ਦਿੱਤਾ ਜੀ, ਉਦੋਂ ਗੋਰਿਆਂ ਦੇ ਰਾਜ ਵੇਲੇ ਇੱਦਾਂ ਸੀ, ਆਹ ਸੀ।
ਮਿਲ ਜਾਂਦਾ ਮਿਲ ਜਾਂਦਾ ਮਿਲ ਮਿਲ ਜਾਂਦਾ ਹੈ ਜੀ, ਕੁਝ ਲੋਕ ਇਹੋ ਜਿਹੇ ਵੀ ਨੇ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਹਰ ਇੱਕ ਅਲੱਗ-ਅਲੱਗ ਸੋਚ ਦੇ ਵਿਅਕਤੀ ਹੁੰਦੇ ਨੇ। ਪਰ ਮੈਂ ਇਹ ਸਮਝਦਾ ਕਿ ਇੱਕ ਬਹੁਤ ਵੱਡੀ ਪ੍ਰਾਪਤੀ ਸੀ ਉਦੋਂ ਦੀ ਵੀ ਲੇਬਰ ਪਾਰਟੀ ਦੀ ਸਰਕਾਰ ਨੇ, ਜਿਨ੍ਹਾਂ ਨੇ ਆਜ਼ਾਦੀ ਦਿੱਤੀ ਸੀ ਆਪਣੇ ਯੂਕੇ ਨੂੰ। ਹਾਲਾਂਕਿ ਜੋ ਕੰਸਰਵੇਟਿਵ ਪਾਰਟੀ ਦੇ ਵਿੰਸਟਨ ਚਰਚਿਲ ਸੀ, ਉਦੋਂ ਉਹ ਇਸ ਗੱਲ ਦੇ ਹਾਮੀ ਨਹੀਂ ਸਨ ਕਿ ਆਜ਼ਾਦੀ ਦਿੱਤੀ ਜਾਵੇ ਇੰਡੀਆ ਤੇ ਪਾਕਿਸਤਾਨ ਨੂੰ। ਸੋ ਇਹ ਜਿਹੜੇ ਇਤਿਹਾਸ ਦੇ ਵਿੱਚ ਸਾਨੂੰ ਇਹੋ ਜਿਹੇ ਹੋਰ ਤੱਥ ਮਿਲਦੇ ਨੇ, ਜਿੱਥੇ ਤੱਕ ਜਿੱਥੇ ਤੱਕ
ਇਹ ਤਾਂ ਇਹ ਕਿਹਾ ਜਾਂਦਾ ਨਾ ਕਿ ਸੈਕੰਡ ਵਰਲਡ ਵਾਰ ਦੇ ਅੰਦਰ ਬ੍ਰਿਟਿਸ਼ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਸੀ, ਉਹ ਤਾਂ ਆਪਣੀਆਂ ਕਲੋਨੀਆਂ ਮੈਨੇਜ ਨਹੀਂ ਹੁੰਦੀਆਂ ਸੀਗੀਆਂ।
ਮੈਨੇਜ ਮੂਨੇਜ ਦੀ ਗੱਲ ਨਹੀਂ, ਕੋ ਕੋਈ ਕੁਛ ਨਹੀਂ ਛੱਡਣਾ ਜੀ।
ਕਹਿੰਦੇ ਬਹੁਤ ਸਾਰੀਆਂ ਕਲੋਨੀਆਂ ਉਸੇ ਦੌਰ ਛੱਡੀਆਂ ਬ੍ਰਿਟਿਸ਼ ਨੇ। ਜੇ ਤੁਸੀਂ ਦੇਖੋਗੇ ਉਹੀ ਦੌਰ ਆ, ਪੰਤਾਲੀ ਸੈਕੰਡ ਵਰਲਡ ਵਾਰ ਤੋਂ ਬਾਅਦ ਦਾ ਦੌਰ ਆ ਸਾਰਾ।
ਦੇਖੋ ਜੀ ਦੇਖੋ ਉਦੋਂ ਇਹ ਸੋਚ ਵੀ ਬਦਲੀ ਸੀ, ਉਦੋਂ ਸਰਕਾਰਾਂ ਵੀ ਬਦਲੀਆਂ ਸੀ, ਕਿਉਂਕਿ ਜੇ ਵਿੰਸਟਨ ਚਰਚਿਲ ਦੀ ਸਰਕਾਰ ਰਹਿੰਦੀ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਉਦੋਂ ਆਜ਼ਾਦੀ ਦਿੰਦੇ। ਇਹ ਉਦੋਂ ਲੇਬਰ ਪਾਰਟੀ ਦੀ ਸਰਕਾਰ ਵੀ ਆਈ ਸੀ, ਉਦੋਂ ਸੋਚ ਦੇ ਵਿੱਚ ਦੀ ਵੀ ਤਬਦੀਲੀ ਆਈ ਸੀ। ਉਦੋਂ ਕਈ ਇਹੋ ਜਿਹੇ ਜਿਹੜੇ ਪ੍ਰਮੁੱਖ ਵਿਅਕਤੀ ਸੀ, ਜਿਹੜੇ ਐਮ ਪੀ ਸਨ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਸਾਨੂੰ ਹੁਣ ਸਮਾਂ ਬਦਲ ਗਿਆ ਆ, ਸਾਨੂੰ ਹਰ ਇੱਕ ਨੂੰ ਆਜ਼ਾਦੀ ਦਾ ਨਿੱਘ ਮਾਣਨ ਦੀ ਲੋੜ ਆ। ਸੋ ਇਹ ਉਹ ਵਿਅਕਤੀ ਦੀ ਉਹਨਾਂ ਦੀ ਸੋਚ ਸੀ ਜਿਨ੍ਹਾਂ ਦੀ ਬਦੌਲਤ ਫਿਰ ਨਵਾਂ ਦੌਰ ਸ਼ੁਰੂ ਹੋਇਆ।
ਤੁਹਾਡਾ ਆਦਰਸ਼ ਕੌਣ ਆ ਜ਼ਿੰਦਗੀ ਦੇ ਅੰਦਰ? ਤੁਸੀਂ ਆਦਰਸ਼ ਕਿਹਨੂੰ ਮੰਨਦੇ ਹੋ ਕਿ ਮੇਰਾ ਇਹ ਆਦਰਸ਼ ਹੈ ਜਿਹਦੇ ਕਰਕੇ ਮੈਂ ਅੱਜ ਇਸ ਥਾਂ ਦੇ ਉੱਤੇ ਖੜਾ?
ਅਰਦਾਸ ਤਾਂ ਕਈ ਨੇ, ਬਹੁਤ ਸਾਰੇ ਲੋਕੀ, ਜਿੱਦਾਂ ਹੁਣ ਜਿਹੜੇ ਜਿਹੜੇ ਜਿਸ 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 ਮੁਕਾਮ 'ਤੇ ਮੈਂ ਪਹੁੰਚਿਆ ਹਾਂ, ਉਹਦੇ ਪਿੱਛੇ ਕਈ ਵਿਅਕਤੀਆਂ ਦਾ ਹੱਥ ਹੈ।
ਸਭ ਨੂੰ ਪਹਿਲੇ ਪਹਿਲੇ ਨੰਬਰ ਤੇ ਕਿਹਨੂੰ ਰੱਖਦੇ ਹੋ
ਸਾਡੇ ਪਰਿਵਾਰਕ ਤੌਰ 'ਤੇ ਜੋ ਮਾਤਾ ਪਿਤਾ ਨੇ, ਜਿਹੜਾ ਮੇਰਾ ਜੀਵਨ ਸਾਥੀ ਹੈ, ਬਹੁਤ ਵੱਡਾ ਰੋਲ ਹੈ, ਕਿਉਂਕਿ ਜੇ ਮੈਂ ਕੁਛ ਇੱਥੇ ਕਰ ਪਾਇਆ, ਜੋ ਤੁਹਾਡੇ ਪਰਿਵਾਰ ਦੀ, ਜੋ ਭੈਣਾਂ ਭਰਾਵਾਂ ਦੀ, ਹਰ ਇੱਕ ਦੀ, ਜੋ ਤੁਹਾਡੇ ਚਾਚੇ ਤਾਇਆਂ ਦੀ, ਬਜ਼ੁਰਗਾਂ ਦੀ, ਮਾਮਿਆਂ, ਮਾਸੀ ਮਾਸੜਾਂ ਦੀ, ਉਹ ਸਾਰਿਆਂ ਦੀ ਬਦੌਲਤ ਤੁਹਾਨੂੰ ਪਰਿਵਾਰਕ ਜੋ ਹੈ ਬਲ ਮਿਲਦਾ ਆ।
ਇਤਿਹਾਸ ਚੋਂ? ਕੋਈ ਕੋਈ ਹਿਸਟਰੀ, ਤੁਸੀਂ ਹਿਸਟਰੀ ਦੇ ਸਟੂਡੈਂਟ ਹੋ,
ਅਤੇ ਇਤਿਹਾਸਕ ਇਤਿਹਾਸਕ ਦੇ ਇਤਿਹਾਸ ਦੇ ਵਿੱਚ ਵੀ ਕਈ ਅਨੇਕਾਂ ਵਿਅਕਤੀ ਨੇ ਜਿਹੜੇ ਪ੍ਰਮੁੱਖ ਰਹੇ ਨੇ, ਪਰ ਇੱਕ ਵਿਅਕਤੀ ਦੀ ਜਿਹੜੀ ਛਾਪ ਹੈ ਉਹ ਬਾਖੂਬੀ ਜੋ ਉਹਨਾਂ ਦਾ ਜਿਹੜਾ ਵਤੀਰਾ ਸੀ ਉਹ ਮੈਨੂੰ ਬੇਹੱਦ ਪਸੰਦ ਆਇਆ, ਉਹ ਨੈਲਸਨ ਮੰਡੇਲਾ ਸੀ। ਕਿ ਨੈਲਸਨ ਮੰਡੇਲਾ ਇੱਕ ਇਹੋ ਜਿਹਾ ਵਿਅਕਤੀ ਸੀ ਜਿਹੜਾ ਸਤਾਈ ਸਾਲ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਵੀ ਡੱਕਿਆ ਗਿਆ, ਉਹਦੇ ਬਾਵਜੂਦ ਵੀ ਸਤਾਈ ਸਾਲਾਂ ਤੋਂ ਬਾਅਦ ਉਹਨਾਂ ਦੇ ਉਹਨਾਂ ਨੂੰ ਤਾਂ ਉਹਨਾਂ ਦੇ ਲੋਕਾਂ ਨੂੰ ਦੱਬਿਆ ਕੁਚਲਿਆ ਗਿਆ, ਉਸ ਦੇ ਬਾਵਜੂਦ ਉਹਨਾਂ ਦੇ ਵਿੱਚ ਇੰਨੀ ਨਿਮਰਤਾ ਸੀ ਕਿ ਉਹਨਾਂ ਨੇ ਉਹੀ ਲੋਕੀ ਜਿਹੜੇ ਉਹਨਾਂ ਨੂੰ ਦੱਬਦੇ ਸੀ ਉਹਨਾਂ ਨੂੰ ਵੀ ਮਾਫ ਕਰ ਦਿੱਤਾ, ਉਹਨਾਂ ਨੂੰ ਵੀ ਆਪਣੇ ਜਿਹੜੇ ਨਵੇਂ ਦੇਸ਼ ਦੇ ਵਿੱਚ ਰਾਸ਼ਟਰਪਤੀ ਹੋਣ ਦੇ ਨਾਤੇ, ਜੋ ਆਗੂ ਹੋਣ ਦੇ ਨਾਤੇ, ਉਹਨਾਂ ਨੇ ਉਹਨਾਂ ਨੂੰ ਵੀ ਵਧੀਆ ਮਾਣ ਸਨਮਾਨ ਦਿੱਤਾ, ਤਾਂ ਕਿ ਉੱਥੇ ਨਫ਼ਰਤ ਦੀ ਬਜਾਏ ਉਹਨਾਂ ਨੇ ਪਿਆਰ ਬੀਜਿਆ।
ਜੇਲ੍ਹ 'ਚ ਰੱਖਿਆ,
ਅਤੇ ਇਹੋ ਜਿਹਾ ਵਿਰਲਾ ਹੀ ਕੋਈ ਕਰ ਸਕਦਾ, ਕਿਉਂਕਿ ਜੇ ਸਾਡੇ ਨਾਲ ਕੋਈ ਧੱਕਾ ਕਰੇ ਤਾਂ ਹੁਣ ਪੰਜਾਬੀਆਂ 'ਚ ਤਾਂ ਇਹ ਗੱਲ ਖਾਸ ਹੁੰਦੀ ਆ ਵੀ ਧੱਕਾ ਆਪਾਂ ਸਹਿਣਾ ਤਾਂ ਆਪਾਂ ਬਦਲਾ ਲੈ ਬਦਲਾ ਹੋ ਰਿਹਾ।
ਬਦਲਾ ਬਦਲਾ ਲੈਣਾ।
ਸੋ ਇਹ ਕੋਈ ਵਿਰਲਾ ਹੀ ਕਰ ਸਕਦਾ ਹੈ। ਅਤੇ ਸੋ ਦਾਦ ਹੈ ਇਹੋ ਜਿਹੀ ਸੋਚ ਨੂੰ ਅਤੇ ਇਹੋ ਜਿਹੇ ਵਿਅਕਤੀਆਂ ਨੂੰ।
ਧੰਨਵਾਦ ਤੇ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਅਤੇ ਮੈਂ ਆਸ ਕਰਦਾ ਕਿ ABP Sanjha ਦੇ ਦਰਸ਼ਕਾਂ ਨੂੰ ਇਹ ਸਭ ਗੱਲਾਂ ਆਪਣੀਆਂ ਪਸੰਦ ਆਈਆਂ ਹੋਣਗੀਆਂ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਸਨ ਤਨਮਨਜੀਤ ਸਿੰਘ ਢੇਸੀ, ਜਿਨ੍ਹਾਂ ਨੇ ਇੱਕ ਮਕਾਮ ਦੇ ਉੱਤੇ ਪਹੁੰਚੇ ਨੇ ਬ੍ਰਿਟਿਸ਼ ਪਾਰਲੀਮੈਂਟ ਦੇ ਅੰਦਰ ਔਰ ਆਪਣੀ ਗੱਲ ਰੱਖਦੇ ਨੇ ਲਿਬਰਲ ਪਾਰਟੀ ਦੇ ਵੱਲੋਂ। ਔਰ ਸਭ ਤੋਂ ਅਹਿਮ ਗੱਲ ਇਹ ਹੈਗੀ ਕਿ ਜਿਹੜੀ ਉਹਨਾਂ ਨੇ ਕਹੀ ਕਿ ਨੈਲਸਨ ਮੰਡੇਲਾ ਉਹਨਾਂ ਦੇ ਆਦਰਸ਼ ਨੇ, ਕਿਉਂਕਿ ਬਦਲੇ ਦੀ ਭਾਵਨਾ ਨਹੀਂ ਸੀ ਇੰਨੇ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਵੀ। ਤਾਂ ਇਸ ਤਰ੍ਹਾਂ ਦੀ ਰਾਜਨੀਤੀ ਦੇਸ਼ ਦੁਨੀਆ 'ਚ ਖੜੀ ਹੋਣੀ ਚਾਹੀਦੀ ਹੈ ਜਿਹਦੇ 'ਚ ਨਫ਼ਰਤ ਨਾ ਹੋਵੇ, ਪਿਆਰੀ ਪਿਆਰ ਹੋਵੇ। ਔਰ ਉਹ ਇਸੇ ਕਰਕੇ ਉਹ ਕਹਿੰਦੇ ਨੇ ਕਿ ਕਾਲੀ ਸੂਚੀ 'ਚ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਜਿਹੜੇ ਬਜ਼ੁਰਗ ਹੋ ਚੁੱਕੇ ਨੇ। ਤੇ ਨਾਲ ਹੀ ਉਹ ਕਹਿੰਦੇ ਨੇ ਕਿ ਚੁਰਾਸੀ ਦੇ ਮਾਮਲੇ ਦੇ ਉੱਤੇ ਜੋ ਹੁਣ ਤੱਕ ਜਨਤਕ ਨਹੀਂ ਹੋਇਆ, ਜੇ ਬ੍ਰਿਟਿਸ਼ ਦੀ ਉਹਦੇ 'ਚ ਭੂਮਿਕਾ ਸੀ ਤਾਂ ਉਹ ਵੀ ਜਨਤਕ ਹੋਣੀ ਚਾਹੀਦੀ ਹੈ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।